ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਨਾਵਲ ਜਿਸ ਦਾ ਨਾਮ ਹੈ ਰਸਮੀ ਵਿਤਕਰਾ। ਇਸ ਨਾਵਲ ਦੀ ਲੇਖਕ ਨੇ ਮੀਨੂੰ ਮੁਸਕਾਨ ਜੀ। ਆਓ ਸ਼ੁਰੂ ਕਰੀਏ ਭਾਗ ਪਹਿਲਾ। ਮਨਜਿੰਦਰ ਨੇ ਧੋਤੇ ਹੋਏ ਕੱਪੜੇ ਪਾ ਲਏ ਸਨ। ਜਗੀਰੋ ਅੰਦਰ ਵਾਲੇ ਕਮਰੇ 'ਚ ਕੂਕ ਸੁੱਤੀ ਪਈ ਸੀ। ਮਨਜਿੰਦਰ ਨੇ ਦਰਵਾਜ਼ੇ ਨੂੰ ਖੁੱਲ੍ਹਾ ਹੀ ਰੱਖਿਆ ਹੋਇਆ ਸੀ। ਮੰਨੇ ਨੇ ਅਜੇ ਪੱਠੇ ਲਿਆ ਕੇ ਵਿਹੜੇ 'ਚ ਸੁੱਟੇ ਹੀ ਸਨ ਕਿ ਇੰਨੇ ਨੂੰ ਸਰਦਾਰਨੀ ਮਨਜਿੰਦਰ ਕੌਰ ਪਾਣੀ ਦਾ ਡੋਲੂ ਲੈ ਕੇ ਮੰਨੇ ਤੋਂ ਪੰਜ ਕਦਮਾਂ ਦੀ ਦੂਰੀ 'ਤੇ ਖੜ੍ਹੀ ਹੋ ਗਈ। ਮੰਨੇ ਨੇ ਪਰਨੇ ਨਾਲ ਮੂੰਹ ਤੋਂ ਮੁੜ੍ਹਕੇ ਨੂੰ ਸਾਫ਼ ਕੀਤਾ ਤੇ ਡੰਗਰਾਂ ਵਾਲੇ ਅੰਦਰੋਂ ਆਪਣੀ ਵਾਟੀ ਚੁੱਕ ਲਿਆਇਆ। ਉਸਨੇ ਜਲਦੀ ਨਾਲ ਪਿਆਸੇ ਹੋਏ ਨੇ ਪਾਣੀ ਲਈ ਵਾਟੀ ਚੁੱਕ ਸਰਦਾਰਨੀ ਮੂਹਰੇ ਕਰ ਦਿੱਤੀ। ਸਰਦਾਰਨੀ ਡੋਲੂ ਨੂੰ ਥੋੜ੍ਹੀ ਉਚਾਈ 'ਤੇ ਚੁੱਕਦੀ ਤੇ ਵਾਟੀ 'ਚ ਪਾਣੀ ਪਾਉਂਦੀ ਹੋਈ ਬੋਲੀ, "ਵੇ ਮੰਨਿਆ, ਅੱਜ ਤੂੰ ਪੱਠੇ ਥੋੜ੍ਹੇ ਕੁ ਚੱਕੀ ਆਉਂਦਾ ਏਂ, ਕੀ ਹੋਇਆ? ਹੱਡੀਆਂ 'ਚ ਜ਼ੋਰ ਨਹੀਂ ਰਿਹਾ ਤੇਰੀਆਂ?" ਮੰਨਾ ਪਾਣੀ ਪੀ ਵਾਟੀ ਦਾ ਬਾਕੀ ਪਾਣੀ ਸੁੱਟਦਾ ਹੋਇਆ ਵਿਅੰਗਮਈ ਅੰਦਾਜ਼ 'ਚ ਬੋਲਿਆ, "ਸਰਦਾਰਨੀ, ਹੱਡੀਆਂ 'ਚ ਜ਼ੋਰ ਹੈ ਕਿ ਨਹੀਂ, ਇਹ ਤਾਂ ਰਾਤ ਦਾ ਅੱਧ ਪਹਿਰ ਹੀ ਦੱਸੇਗਾ।" ਇੰਨੀ ਗੱਲ ਸੁਣ ਸਰਦਾਰਨੀ ਦੇ ਸੱਤੀ ਕੱਪੜੀ ਅੱਗ ਲੱਗ ਗਈ ਤੇ ਉਹ ਫੁਰਤੀ ਨਾਲ ਘਰ ਅੰਦਰ ਚਲੀ ਗਈ। ਸਰਦਾਰਨੀ ਦੀ ਸੱਸ ਜਗੀਰੋ, ਵੱਡੀ ਸਰਦਾਰਨੀ, ਸੋਟੀ ਦੇ ਸਹਾਰੇ ਨਾਲ ਹੌਲੀ-ਹੌਲੀ ਪੈਰ ਪੁੱਟਦੀ ਹੋਈ ਬਾਹਰ ਵਿਹੜੇ 'ਚ ਆਉਂਦੀ ਹੋਈ ਬੋਲੀ, "ਵੇ ਮੰਨਿਆ, ਇੱਧਰ ਆ ਮੇਰੇ ਕੋਲ।" ਮੰਨਾ ਪੱਠਿਆਂ ਦਾ ਟੋਕਾ ਅੱਧ 'ਚ ਛੱਡ ਥੱਲੇ ਜ਼ਮੀਨ 'ਤੇ ਬੈਠਦਾ ਹੋਇਆ ਬੋਲਿਆ, "ਦੱਸ ਵੱਡੀ ਸਰਦਾਰਨੀਏ, ਕੀ ਹੁਕਮ ਹੈ?" ਜਗੀਰੋ ਨੇ ਮੰਨੇ ਨੂੰ ਅਸਿੱਧੇ ਤੌਰ 'ਤੇ ਮੱਤ ਦਿੰਦੀ ਹੋਈ ਨੇ ਕਿਹਾ, "ਮੰਨੇ, ਮੇਰੇ ਸਹੁਰੇ ਨੇ ਦਸ ਸਾਲ ਸਰਪੰਚੀ ਕੀਤੀ, ਫਿਰ ਮੇਰੇ ਸਰਦਾਰ ਨੇ ਲੰਬੜਦਾਰੀ, ਤੇ ਇੰਨੀ ਜ਼ਮੀਨ ਜਾਇਦਾਦ ਦਾ ਮਾਲਕ ਮੇਰਾ ਇਕੱਲਾ ਦਿਆਲ ਸਿੰਘ ਹੈ। ਅੱਛਾ, ਤੈਨੂੰ ਇਹ ਸਾਰਾ ਮੈਂ ਤਾਂ ਦੱਸਦੀ ਹਾਂ ਵੀ ਸਾਰੇ ਪਿੰਡ 'ਚ ਸਾਡੀ ਚੱਲਦੀ ਹੈ, ਤੇ ਤੂੰ ਇਸ ਨੂੰ ਵਿਗੜਨ ਤੋਂ ਬਚਾ ਲੈ।" ਜਗੀਰੋ ਨੇ ਆਪਣੇ ਮੂੰਹ ਵਿਚਲਾ ਵਾਕ ਪੂਰਾ ਹੀ ਕੀਤਾ ਸੀ ਕਿ ਮੰਨੇ ਨੂੰ ਘਰੋਂ ਸੁਨੇਹਾ ਆ ਗਿਆ ਤੇ ਉਹ ਜਗੀਰੋ ਦੀ ਗੱਲ ਦਾ ਬਿਨਾਂ ਜਵਾਬ ਦਿੱਤੇ ਉੱਧਰ ਨੂੰ ਤੁਰ ਪਿਆ। ਇੱਕ ਦਿਨ ਜਗੀਰੋ ਬਾਹਰ ਵਿਹੜੇ 'ਚ ਸ਼ਰੀਕਾਂ ਤੋਂ ਆਈ ਬੁੱਢੀ ਲਾਗੇ ਬੈਠੀ ਸੀ। ਮੰਨਾ ਦੁੱਧ ਦੀ ਬਾਲਟੀ ਜਗੀਰੋ ਵੱਲ ਕਰਦਾ ਹੋਇਆ ਬੋਲਿਆ, "ਸਰਦਾਰਨੀ, ਇਹ ਦੁੱਧ ਤੇ ਮੈਂ ਚੱਲਾਂ ਹੁਣ।" ਜਗੀਰੋ ਨੇ ਉਸ ਦਿਨ ਮੰਨੇ ਦੀ ਇਸ ਗੱਲ ਦਾ ਜਵਾਬ ਹੱਥ ਦੇ ਇਸ਼ਾਰਾ ਦੁੱਧ ਦੀ ਬਾਲਟੀ ਮਨਜਿੰਦਰ ਨੂੰ ਚੌਂਕੇ 'ਚ ਫੜਾਉਣ ਦਾ ਕਰ ਦਿੱਤਾ। ਬਸ ਉਸ ਦਿਨ ਮੰਨਾ ਤੇ ਮਨਜਿੰਦਰ ਇੱਕ ਦੂਸਰੇ ਦੇ ਆਹਮਣੇ ਸਾਹਮਣੇ ਹੋ ਗਏ ਸਨ। ਮੰਨੇ ਨੇ ਦੁੱਧ ਦੀ ਬਾਲਟੀ ਨੂੰ ਚੌਕੇ ਚੌਂਕੇ 'ਚ ਆਣ ਰੱਖਦੇ ਹੋਏ ਨੇ ਕਿਹਾ, "ਲੋ ਛੋਟੀ ਸਰਦਾਰਨੀ, ਦੁੱਧ ਤੇ ਮੈਂ ਚੱਲਾਂ।" ਮਨਜਿੰਦਰ ਮੌਕੇ ਨੂੰ ਸੰਭਾਲਦੀ ਹੋਈ ਬੋਲੀ, "ਬਾਲਟੀ ਨੂੰ ਬੂਹੇ ਤੋਂ ਚੁੱਕ ਮੈਨੂੰ ਫੜਾ ਜਾ।" ਮੰਨੇ ਨੇ ਬਾਲਟੀ ਚੁੱਕੀ ਅਤੇ ਮਨਜਿੰਦਰ ਵੱਲ ਵਧਾ ਦਿੱਤੀ। ਮਨਜਿੰਦਰ ਨੇ ਬਾਲਟੀ ਨੂੰ ਮੰਨੇ ਦੇ ਹੱਥ ਕੋਲੋਂ ਘੁੱਟ ਕੇ ਫੜ ਲਿਆ। ਉਸ ਦਿਨ ਤੋਂ ਇਹ ਗੱਲਬਾਤ ਅੱਗੇ ਵਧਦੀ ਚਲੀ ਗਈ ਤੇ ਦੋਹਾਂ ਨੂੰ ਸਧਾਰਨ ਗੱਲਬਾਤ ਤੋਂ ਬਿਸਰਤ ਬਿਸਤਰ ਤੱਕ ਪਹੁੰਚਣ 'ਚ ਜ਼ਿਆਦਾ ਸਮਾਂ ਨਾ ਲੱਗਾ।
ਜਗੀਰੋ ਨੂੰ ਦੋਨਾਂ ਦਾ ਸੱਚ ਥੋੜ੍ਹੇ ਸਮੇਂ ਬਾਅਦ ਪਤਾ ਲੱਗ ਗਿਆ, ਪਰ ਉਹ ਇਕੱਲੀ ਕੁਝ ਕਰ ਵੀ ਨਹੀਂ ਸਕਦੀ ਸੀ। ਮੰਨੇ ਤੇ ਮਨਜਿੰਦਰ ਦੀ ਨਜ਼ਰ 'ਚ ਜਗੀਰੋ ਨੂੰ ਕੁਝ ਵੀ ਪਤਾ ਨਹੀਂ ਸੀ। ਇਸ ਲਈ ਉਹ ਰੋਜ਼ ਰਾਤ ਨੂੰ ਜਗੀਰੋ ਨੂੰ ਰੋਟੀ 'ਚ ਨੀਂਦ ਵਾਲਾ ਪਦਾਰਥ ਪਾ ਕੇ ਦੇ ਦਿੰਦੀ, ਹਾਲਾਂਕਿ ਜਗੀਰੋ ਨੂੰ ਸਭ ਪਤਾ ਸੀ। ਹੁਣ ਕੁਝ ਦਿਨਾਂ ਤੋਂ ਮਨਜਿੰਦਰ ਮੰਨੇ ਤੋਂ ਅਸੰਤੁਸ਼ਟ ਹੋ ਗਈ ਸੀ ਅਤੇ ਮੰਨੇ ਨੂੰ ਵੀ ਮਨਜਿੰਦਰ ਦੇ ਹਾਵ-ਭਾਵ ਬਦਲੇ ਲੱਗ ਰਹੇ ਸਨ। ਬਹੁਤ ਦਿਨਾਂ ਤੋਂ ਮਨਜਿੰਦਰ ਤੇ ਮੰਨੇ 'ਚ ਕੁਝ ਤਕਰਾਰ ਚੱਲਣ ਲੱਗ ਗਈ, ਤਾਂ ਕਰਕੇ ਮਨਜਿੰਦਰ ਨੇ ਹੁਣ ਮੰਨੇ ਤੋਂ ਦੂਰੀ ਬਣਾਉਣੀ ਸ਼ੁਰੂ ਕਰ ਦਿੱਤੀ। ਮਨਜਿੰਦਰ ਤੇ ਮੰਨੇ ਦੇ ਦਿਲ ਵਿੱਚ ਇੱਕ ਦੂਸਰੇ ਲਈ ਵਿਰੋਧ ਉਤਪੰਨ ਹੋ ਗਿਆ ਸੀ, ਪਰ ਫਿਰ ਵੀ ਇੱਕ ਦੂਸਰੇ ਬਿਨਾਂ ਦੋਨਾਂ ਦਾ ਗੁਜ਼ਾਰਾ ਨਹੀਂ ਹੁੰਦਾ ਸੀ। ਬੀਤੀ ਰਾਤ ਜਦ ਮੰਨੇ ਤੇ ਮਨਜਿੰਦਰ ਇਕੱਠੇ ਮੰਜੇ ਤੇ ਪਏ ਇੱਕ ਟੱਕ ਲਾਈ ਖਿੜਕੀ ਤੋਂ ਬਾਹਰ ਆਸਮਾਨ ਦੇ ਤਾਰੇ ਵੇਖ ਰਹੇ ਸਨ, ਤਾਂ ਮੰਨੇ ਨੇ ਮਨਜਿੰਦਰ ਦੇ ਹੋਰ ਕਰੀਬ ਹੋ ਮਨਜਿੰਦਰ ਨੂੰ ਬਾਹਾਂ 'ਚ ਭਰਦਾ ਬੋਲਿਆ, ਜਿੰਦਰੋ, ਮਨਜਿੰਦਰ ਦਾ ਪਿਆਰ ਦਾ ਨਾਮ, ਚੱਲ ਅਸੀਂ ਇੱਥੋਂ ਦੂਰ ਤੁਰ ਜਾਈਏ ਤੇ ਇੱਕ ਦੂਸਰੇ ਨਾਲ ਵਿਆਹ ਕਰ ਸਦਾ ਲਈ ਇੱਕ ਦੂਜੇ ਦੇ ਹੋ ਜਾਈਏ। ਮਨਜਿੰਦਰ ਗੁੱਸੇ ਨਾਲ ਉੱਠ ਕੇ ਬੋਲਦੀ ਹੋਈ, ਕੀ ਕੀ ਇਹ ਕੀ ਬੋਲੀ ਜਾਂਦਾ ਏਂ? ਜਾਤ ਤੇਰੀ ਚੂੜੇ ਤੇ ਹੱਥ ਜੱਟੀ ਤੇ ਰੱਖਦਾ ਏਂ। ਦੂਸਰੀ ਗੱਲ, ਤੇਰੇ ਪੱਲੇ ਹੈ ਕੀ? ਮੈਂ ਜੱਟੀ ਸਰਦਾਰਨੀ, ਕੱਲ੍ਹ ਦੁਨੀਆ ਮੈਨੂੰ ਕੀ ਆਖੇਗੀ ਕਿ ਮੈਂ ਇੱਕ ਨੀਚ ਜੱਤ ਦੇ ਬੰਦੇ ਚੂੜੇ ਨਾਲ ਦੌੜ ਗਈ। ਮੰਨੇ ਦੇ ਦਿਲ ਉਸ ਦਿਨ ਮਨਜਿੰਦਰ ਉਤਲਾ ਮਾਣ ਘਟ ਗਿਆ, ਪਰ ਉਸਨੇ ਰਿਸ਼ਤੇ ਦੇ ਵਿਚਲੀ ਵਫ਼ਾਦਾਰੀ ਨਹੀਂ ਛੱਡੀ ਅਤੇ ਮਨਜਿੰਦਰ ਦੇ ਕੋਲ ਰੋਜ਼ ਰਾਤ ਆ ਜਾਂਦਾ ਸੀ। ਮੰਨੇ ਨੂੰ ਪਤਾ ਲੱਗ ਗਿਆ ਸੀ ਕਿ ਮਨਜਿੰਦਰ ਉਸ ਨੂੰ ਪਿਆਰ ਨਹੀਂ ਕਰਦੀ, ਬਲਕਿ ਸਿਰਫ ਹਵਸ ਪੂਰਤੀ ਕਰਦੀ ਹੈ। ਮੰਨੇ ਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ, ਪਰ ਮਨਜਿੰਦਰ ਨਸ਼ੇ ਵਾਂਗੂ ਉਸ ਦੀਆਂ ਹੱਡਾਂ ਵਿੱਚ ਰਚ ਗਈ ਸੀ ਤੇ ਹੁਣ ਉਸ ਦਾ ਦਿਲ ਨਾ ਵੀ ਕਰੇ ਉਹ ਤਾਂ ਵੀ ਮਨਜਿੰਦਰ ਕੋਲ ਤੁਰ ਆਉਂਦਾ। ਅੱਜ ਦਿਨੇ ਜਦ ਮਨਜਿੰਦਰ ਨੇ ਪਾਣੀ ਪਿਲਾਉਣ ਵੇਲੇ ਉਸ ਨੂੰ ਕਮਜ਼ੋਰ ਹੱਡੀਆਂ ਦਾ ਤਾਅਨਾ ਮਾਰਿਆ ਤਾਂ ਉਸ ਨੂੰ ਅਸਹਿ ਲੱਗਿਆ। ਇਸ ਕਰਕੇ ਉਸਨੇ ਅੱਜ ਦੁਪਹਿਰ ਦੀ ਰੋਟੀ ਨਾ ਖਾ ਕੇ ਸਿਰਫ ਸ਼ਰਾਬ ਪੀਤੀ ਹੋਈ ਸੀ। ਮੰਨਾ ਪੁਰਾਣੀਆਂ ਸਾਰੀਆਂ ਗੱਲਾਂ ਨਾ ਹੀ ਦਿਲ ਤੇ ਲਾਉਣਾ ਅਤੇ ਨਾ ਦੁਹਰਾਉਣਾ ਚਾਹੁੰਦਾ ਸੀ। ਇਸ ਲਈ ਉਹ ਮਨਜਿੰਦਰ ਦੀ ਦਿਨ ਵਾਲੀ ਗੱਲ ਭੁਲਾ ਕੇ ਗਲੀ 'ਚ ਤੁਰਿਆ ਜਾ ਰਿਹਾ ਸੀ। ਜਦ ਮੰਨੇ ਨੇ ਮਨਜਿੰਦਰ ਦੇ ਕਮਰੇ ਦਾ ਬੂਹਾ ਬੰਦ ਵੇਖਿਆ ਤਾਂ ਉਸਨੇ ਸੋਚਿਆ ਸ਼ਾਇਦ ਮਨਜਿੰਦਰ ਗੁੱਸੇ ਹੈ। ਇਸ ਲਈ ਉਸਨੇ ਆਸੇ-ਪਾਸੇ ਵੇਖ ਦਰਵਾਜ਼ਾ ਖੜਕਾਇਆ ਤਾਂ ਦਰਵਾਜ਼ਾ ਨਾ ਖੁੱਲ੍ਹਿਆ। ਉਸਨੇ ਮਲਕ ਦੇਣੀ ਦੂਸਰੇ ਪਾਸੇ ਵਾਲੇ ਦਰਵਾਜ਼ੇ ਵੱਲੋਂ ਅੰਦਰ ਆ ਕੇ ਵੇਖਿਆ ਤਾਂ ਉਸਦਾ ਸਾਰਾ ਪਿਆਰ ਅੱਜ ਹਵਾ ਹੋ ਗਿਆ। ਮੰਨੇ ਕੋਲ ਜੋਰੇ ਤੇ ਮਨਜਿੰਦਰ ਦਾ ਇਹ ਦ੍ਰਿਸ਼ ਨਾ ਦੇਖ ਹੋਇਆ ਤੇ ਉਹ ਉੱਥੋਂ ਹੀ ਪੁੱਠੇ ਪੈਰੀਂ ਘਰ ਮੁੜ ਆਇਆ। ਗਲੀ 'ਚ ਘਰ ਵਾਪਸ ਤੁਰਿਆ ਜਾ ਰਿਹਾ ਸੀ। ਮੰਨੇ ਨੂੰ ਬਾਰ-ਬਾਰ ਮਨਜਿੰਦਰ ਤੇ ਜੋਰੇ ਦਾ ਉਹੀ ਦ੍ਰਿਸ਼ ਯਾਦ ਆਈ ਜਾਵੇ ਤਾਂ ਉਸਨੇ ਜਲਦੀ-ਜਲਦੀ ਘਰ ਵੱਲ ਪੈਰ ਪੁੱਟਣੇ ਸ਼ੁਰੂ ਕਰ ਦਿੱਤੇ ਤੇ ਘਰ ਆ ਤੂੜੀ ਦੇ ਵਿੱਚੋਂ ਸ਼ਰਾਬ ਦੀ ਬੋ ਦੂਸਰੀ ਬੋਤਲ ਕੱਢੀ ਤੇ ਜਦ ਤੱਕ ਉਸਦਾ ਧੁਰ ਅੰਦਰ ਰੱਜ ਨਾ ਗਿਆ, ਉਹ ਪੀਂਦਾ ਹੀ ਰਿਹਾ। ਦੁਪਹਿਰ ਦਾ ਭੁੱਖਾ ਕਲੇਜਾ ਉਸਦਾ ਕੜਾਹੀ ਵਿਚਲੇ ਗਰਮ ਤੇਲ ਵਾਂਗੂ ਹੋ ਗਿਆ ਸੀ, ਜਿਸ ਵਿੱਚ ਪਾਣੀ ਦੀ ਇੱਕ ਘੁੱਟ ਪੈ ਜਾਵੇ ਤਾਂ ਅੱਗ ਲੱਗਣ ਦਾ ਖ਼ਤਰਾ ਸੀ। ਮਨਜਿੰਦਰ ਸੁੱਖ ਨਾਲ ਪੰਜ ਜਮਾਤਾਂ ਪੜ੍ਹੀ ਹੋਈ ਸੀ, ਉਹ ਵੀ ਤਾਂ ਕਿਉਂਕਿ ਉਸਦਾ ਬਾਪੂ ਪਿੰਡ ਦਾ ਸਰਪੰਚ ਸੀ। ਮਨਜਿੰਦਰ ਜਦ ਅਠਾਰਾਂ ਸਾਲਾਂ ਦੀ ਹੋਈ ਤਾਂ ਉਸਦੇ ਬਾਪੂ ਤੇ ਚਾਚਿਆਂ ਨੇ ਉਸ ਲਈ ਸਾਕ ਲੱਭਣਾ ਸ਼ੁਰੂ ਕਰ ਦਿੱਤਾ, ਕਿਉਂਕਿ ਪਿੰਡ ਦੇ ਕਹਿੰਦੇ ਕਹਾਉਂਦੇ ਜੱਟ ਜ਼ਿਮੀਂਦਾਰ ਜੋ ਹੋਏ। ਮਨਜਿੰਦਰ ਦੀਆਂ ਦੋ ਭੈਣਾਂ ਹੋਰ ਸਨ ਤੇ ਇੱਕ ਭਰਾ। ਹਾਲਾਂਕਿ ਮਨਜਿੰਦਰ ਸਭ ਭੈਣਾਂ ਤੋਂ ਨਿੱਕੀ ਸੀ, ਪਰ ਉਸਦਾ ਸਾਕ ਸਭ ਤੋਂ ਪਹਿਲਾਂ ਕਰ ਦਿੱਤਾ ਗਿਆ। ਉਹ ਆਪਣੀ ਤਿੰਨ ਭੈਣਾਂ 'ਚੋਂ ਜ਼ਿਆਦਾ ਸੋਹਣੀ ਸੀ, ਜਿਸ ਕਰਕੇ ਉਹ ਸਭ ਨੂੰ ਝੱਟ-ਪੱਟ ਪਸੰਦ ਆ ਜਾਂਦੀ। ਮਨਜਿੰਦਰ ਦਾ ਕੱਦ ਕੋਈ ਪੰਜ ਫੁੱਟ, ਲੰਬੀ ਗੁੱਤ, ਰੰਗ ਗੋਰਾ, ਭਰਵਾਂ ਸਰੀਰ ਤੇ ਗੋਲ-ਮਟੋਲ ਨੈਣ-ਨਕਸ਼, ਸੋਚ ਸਮਝ ਪਿੰਡ ਦੀਆਂ ਬਾਕੀ ਤੀਵੀਆਂ ਵਰਗੀ। ਮਨਜਿੰਦਰ ਦੇ ਬਾਪੂ ਨੂੰ ਮਨਜਿੰਦਰ ਦੇ ਸੋਹਣੇਪਣ ਕਰਕੇ ਜ਼ਿਆਦਾ ਆਪਣੀ ਇੱਜ਼ਤ ਦਾ ਡਰ ਰਹਿੰਦਾ, ਇਸ ਲਈ ਮਨਜਿੰਦਰ ਦਾ ਵਿਆਹ ਆਪਣੇ ਨਾਲ ਦੇ ਕੁਝ ਪਿੰਡਾਂ ਦੀ ਦੂਰੀ 'ਤੇ ਕਰ ਦਿੱਤਾ। ਉੱਪਰੋਂ ਮੁੰਡਾ ਵੀ ਫੌਜੀ ਲੱਭ ਗਿਆ। ਮਨਜਿੰਦਰ ਦੀ ਬੁਰੀ ਆਦਤ ਇਹੀ ਸੀ ਕਿ ਉਹ ਆਪਣੀ ਮਨੋਭਾਵਨਾਵਾਂ ਨੂੰ ਵੱਸ 'ਚ ਕਰਕੇ ਨਹੀਂ ਰੱਖ ਸਕਦੀ ਸੀ। ਚਲੋ ਖੈਰ, ਵਾਜਿਆਂ ਗਾਜਿਆਂ ਨਾਲ ਮਨਜਿੰਦਰ ਦਾ ਵਿਆਹ ਸਰਦਾਰਨੀ ਜਗੀਰੋ ਦੇ ਘਰ ਵਿੱਚ ਕਰ ਦਿੱਤਾ ਗਿਆ। ਮੁੰਡਾ ਫੌਜੀ ਹੋਣ ਕਰਕੇ ਚੰਗੇ-ਚੰਗੇ ਘਰੋਂ ਸਾਕ ਆਉਂਦੇ ਸਨ, ਪਰ ਮਨਜਿੰਦਰ ਦਾ ਪਿਓ ਸਰਪੰਚ ਹੋਣ ਕਰਕੇ ਜਗੀਰੋ ਨੇ ਮਨਜਿੰਦਰ ਦੇ ਰਿਸ਼ਤੇ ਲਈ ਝਟਪਟ ਹਾਂ ਕਰ ਦਿੱਤੀ। ਮਨਜਿੰਦਰ ਜਦ ਨਵੀਂ ਵਿਆਹੀ ਆਈ ਤਾਂ ਜਗੀਰੋ ਫੌਜੀ ਬਹੁਤ ਹੀ ਚਾਅ ਕਰਦੇ। ਮਨਜਿੰਦਰ ਦਾ ਫੌਜੀ ਨਾਲ ਅਸਹਿ ਪ੍ਰੇਮ ਪੈ ਗਿਆ, ਪਰ ਇਹ ਪਿਆਰ ਉਦੋਂ ਤੱਕ ਬਣਿਆ ਰਿਹਾ ਜਦੋਂ ਤੱਕ ਫੌਜੀ ਮਨਜਿੰਦਰ ਦੇ ਕੋਲ ਸੀ। ਉਸ ਤੋਂ ਬਾਅਦ ਜਦ ਛੁੱਟੀ ਖਤਮ ਹੁੰਦੇ ਹੀ ਉਹ ਚਲਾ ਗਿਆ ਤਾਂ ਮਨਜਿੰਦਰ ਨੂੰ ਰਾਤ ਸਮੇਂ ਉਸ ਦੀ ਕਮੀ ਬਹੁਤ ਮਹਿਸੂਸ ਹੁੰਦੀ। ਫੌਜੀ ਮਹੀਨੇ 'ਚ ਦੋ ਚਿੱਠੀਆਂ ਜ਼ਰੂਰ ਲਿਖਦਾ, ਪਰ ਮਨਜਿੰਦਰ ਦੀ ਜਵਾਨੀ ਨੂੰ ਬੰਨ੍ਹਣ ਲਈ ਚਿੱਠੀਆਂ ਹੀ ਕਾਫੀ ਨਹੀਂ ਸੀ। ਖੈਰ, ਪਸ਼ੂਆਂ ਦੇ ਪੱਠਿਆਂ ਦਾ ਸਾਰਾ ਕੰਮ ਸੰਤੋਸ਼ ਕਰ ਜਾਂਦੀ, ਪਰ ਜਦ ਸੰਤੋਸ਼ ਲੱਖੇ ਦੇ ਜਨਮ ਬਾਅਦੋਂ ਦੂਸਰਾ ਬੱਚਾ ਜਲਦੀ ਲੈਣ ਕਰਕੇ ਬਿਮਾਰ ਰਹਿਣ ਲੱਗ ਗਈ ਤਾਂ ਉਸ ਦੀ ਜਗ੍ਹਾ 'ਤੇ ਕੰਮ ਕਰਨ ਲਈ ਉਸ ਦੇ ਘਰ ਵਾਲੇ ਮੰਨੇ ਨੂੰ ਆਉਣਾ ਪੈ ਗਿਆ। ਮੰਨਾ ਇੱਕ ਸਧਾਰਨ ਜਿਹਾ ਮਜ਼੍ਹਬੀ ਧਿਰ ਤੋਂ ਸੰਬੰਧ ਰੱਖਣ ਵਾਲਾ ਕਾਮਾ ਸੀ, ਜਿਸ ਦੇ ਹਿੱਸੇ ਜ਼ਮੀਨ ਦੀਆਂ ਛੇ ਕਨਾਲਾਂ ਹੀ ਆਉਂਦੀਆਂ ਸਨ, ਜਿਸ ਕਰਕੇ ਸੰਤੋਸ਼ ਦਾ ਰਿਸ਼ਤਾ ਉਸ ਨੂੰ ਹੋ ਗਿਆ ਸੀ। ਸੰਤੋਸ਼ ਨਾਲ ਉਸ ਦਾ ਸੁਭਾਅ ਤੇ ਦਿਲ ਜ਼ਿਆਦਾ ਤੇ ਨਾ ਮਿਲਦਾ, ਪਰ ਜ਼ਿੰਦਗੀ ਬਸਰ ਕਰਨ ਲਈ ਸੰਤੋਸ਼ ਠੀਕ ਸੀ ਅਤੇ ਸਮਾਂ ਪਾ ਕੇ ਲੱਖਾ, ਸੰਤੋਸ਼ ਤੇ ਮੰਨੇ ਦਾ ਮੁੰਡਾ, ਦਾ ਜਨਮ ਹੋਇਆ। ਮੰਨੇ ਦੇ ਦਿਲ ਵਿੱਚ ਮਨਜਿੰਦਰ ਸਰਦਾਰਨੀ ਲਈ ਵੀ ਕੋਈ ਮਾੜਾ ਖਿਆਲ ਨਾ ਆਉਂਦਾ, ਪਰ ਉਸ ਨੂੰ ਉਸ ਦੀ ਜਵਾਨੀ 'ਤੇ ਕਈ ਵਾਰ ਤਰਸ ਆ ਜਾਂਦਾ। ਮੰਨਾ ਕਈ ਵਾਰ ਇਹੀ ਸੋਚਦਾ ਵੀ ਧੰਨ ਏ ਸਰਦਾਰਨੀ ਜੋ ਆਪਣੀਆਂ ਭਾਵਨਾਵਾਂ 'ਤੇ ਇੰਨਾ ਕਾਬੂ ਰੱਖਦੀ ਹੈ।
ਰਸਤੇ 'ਚ ਲੱਖਾ ਬਾਂਟੇ ਖੇਡਣ 'ਚ ਰੁੱਝਿਆ ਹੋਇਆ ਸੀ। ਮੰਨੇ ਨੂੰ ਵੇਖ ਕੇ ਉਹ ਦੌੜ ਕੇ ਬੂਹਾ ਟੱਪ ਅੰਦਰ ਆ ਸਕੂਲ ਵਾਲੀ ਕਾਪੀ ਖੋਲ੍ਹ ਕੇ ਤੇ ਪੈਨਸਲ ਲੈ ਕੇ ਬੈਠ ਗਿਆ। ਸੰਤੋਸ਼ ਚੁੱਲ੍ਹੇ 'ਚ ਫੂਕਾਂ ਮਾਰਦੀ ਹੋਈ ਬੋਲੀ, "ਆ ਗਿਆ ਏਂ? ਮੇਰੀ ਗੱਲ ਸੁਣ, ਉਹ ਮੇਰਾ ਜੇਠ ਬਾਣੀਆ, ਦੁਕਾਨ ਵਾਲਾ, ਕਦੋਂ ਦਾ ਘਰੇ ਗੇੜੇ ਮਾਰੀ ਜਾਂਦਾ ਏ। ਕੁਛ ਨਕਦੀ ਲਿਆ ਤੇ ਉਸਦਾ ਮੂੰਹ ਬੰਦ ਕਰਾਂ।" ਮੰਨੇ ਨੇ ਸੰਤੋਸ਼ ਨੂੰ ਕੋਈ ਜਵਾਬ ਨਾ ਦਿੱਤਾ ਤੇ ਅੰਦਰਲੀ ਕੋਠੀ 'ਚ ਜਾ ਲੰਮਾ ਪੈ ਗਿਆ। ਇੱਕ ਤਾਂ ਗਰਮੀ ਦੀ ਰੁੱਤ, ਉੱਪਰੋਂ ਭੁੱਖਾ ਢਿੱਡ। ਮੰਨੇ ਦੇ ਪੇਟ ਤੇ ਪਿੰਡੇ 'ਚ ਖੋਹ ਜਿਹੀ ਪੈ ਰਹੀ ਸੀ। ਮੰਨਾ ਲੱਖੇ ਨੂੰ ਆਵਾਜ਼ ਮਾਰਦਾ ਹੋਇਆ ਪਸ਼ੂਆਂ ਆਲੇ ਅੰਦਰੋਂ ਦੇਸੀ ਸ਼ਰਾਬ ਦੀ ਬੋਤਲ 'ਚ ਪਿਆ ਪੈੱਗ ਗਲਾਸ 'ਚ ਪਾਉਂਦਾ ਏ। ਲੱਖਾ ਪਾਣੀ ਦਾ ਗਲਾਸ ਲੈ ਆਇਆ ਤਾਂ ਮੰਨੇ ਨੇ ਗਲਾਸ ਨੂੰ ਝਟਪਟ ਖਾਲੀ ਕੀਤਾ ਤੇ ਮੰਜੇ 'ਤੇ ਲੰਮੀ ਤਾਣ ਪੈ ਗਿਆ। ਸੰਤੋਸ਼ ਨੂੰ ਮੰਨੇ ਦੀ ਆਦਤ ਦਾ ਸ਼ੁਰੂ ਤੋਂ ਪਤਾ ਸੀ, ਪਰ ਫਿਰ ਵੀ ਉਹ ਵਿਹੜੇ 'ਚ ਘੁੰਮਦੀ ਹੋਈ ਮੰਨੇ ਨੂੰ ਪੁੱਠਾ ਸਿੱਧਾ ਬੋਲਣ ਲੱਗ ਗਈ। ਲੱਖੇ ਨੂੰ ਪਤਾ ਸੀ ਵੀ ਹੁਣ ਬਾਪੂ ਨੇ ਸ਼ਾਮ ਹੋਈ ਉੱਠਣਾ ਏ। ਉਹ ਮਾਂ ਕੋਲੋਂ ਰੋਟੀ ਦੀ ਬੁਰਕੀ ਖਾ ਬਾਹਰ ਬਾਂਟੇ ਖੇਡਣ ਭੱਜ ਗਿਆ। ਅੱਜ ਮੰਨੇ ਨੂੰ ਸ਼ਰਾਬ ਦਾ ਨਸ਼ਾ ਵੀ ਬੇਸੁਆਦਾ ਲੱਗ ਰਿਹਾ ਸੀ। ਉਸ ਦੀ ਅੱਖਾਂ ਤੋਂ ਨੀਂਦ ਨੇ ਮੁੱਖ ਮੋੜ ਲਿਆ ਲੱਗਦਾ ਸੀ। ਮੰਨਾ ਮੰਜੇ 'ਤੇ ਪਾਸੇ ਪਰਤੀ ਜਾਵੇ ਤੇ ਉੱਪਰੋਂ ਉਸਦੇ ਕੰਨਾਂ 'ਚ ਸੰਤੋਸ਼ ਦੇ ਤਾਅਨਿਆਂ ਵਾਲੇ ਬੋਲ ਪਈ ਜਾ ਰਹੇ ਸਨ। ਉਸਦੇ ਦਿਮਾਗ ਨੂੰ ਸ਼ਰਾਬ ਦੇ ਨਸ਼ੇ ਦੀ ਬਜਾਏ ਸੰਤੋਸ਼ ਦੇ ਬੋਲਾਂ ਨੇ ਇੰਨਾ ਗੁੱਸਾ ਚੜ੍ਹਾ ਦਿੱਤਾ ਕਿ ਮੰਨੇ ਨੇ ਕੱਪੜੇ ਧੋਣ ਕੱਪੜੇ ਧੋਣ ਵਾਲੀ ਥਾਪੀ ਚੁੱਕ ਸੰਤੋਸ਼ ਦੇ ਮੋਹਰਾਂ 'ਤੇ ਮਾਰੀ। ਸੰਤੋਸ਼ ਦਾ ਚੀਕ ਚਿਹਾੜਾ ਸੁਣ ਗੁਆਂਢਣਾਂ ਨੇ ਉਸ ਨੂੰ ਆਣ ਛੁਡਾਇਆ ਤੇ ਘਰ 'ਚ ਇੱਕਦਮ ਸ਼ਾਂਤੀ ਹੋ ਗਈ। ਲੱਖਾ ਆਪਣੀ ਬੇਬੇ ਨੂੰ ਕੁੱਟ ਖਾਂਦੀ ਦਾ ਪਤਾ ਲੱਗਣ 'ਤੇ ਗਰਮ ਰੇਤਾ ਸੇਕਣ ਲਈ ਦੇ ਰਿਹਾ ਸੀ ਅਤੇ ਨਾਲ ਦੇ ਘਰ ਵਾਲੀ ਗੁਆਂਢਣ ਅੱਜ ਰੋਟੀ ਟੁੱਕ ਕਰ ਗਈ। ਮੰਨੇ ਨੂੰ ਪਤਾ ਨਹੀਂ ਨਹੀਂ ਪੀਤੀ 'ਚ ਕਦ ਉਸਨੇ ਸੰਤੋਸ਼ ਨੂੰ ਕੁੱਟ ਦਿੱਤਾ। ਉਸਨੇ ਮੰਜੇ ਤੋਂ ਉੱਠ ਗਾਂ ਦੀ ਧਾਰ ਕੱਢੀ ਤੇ ਦੁੱਧ ਗਰਮ ਰੱਖ ਥਾਲੀ 'ਚ ਰੋਟੀ ਪਾ ਕੇ ਲੱਖੇ ਹੱਥ ਸੰਤੋਸ਼ ਨੂੰ ਭੇਜ ਦਿੱਤੀ। ਲੱਖੇ ਨੂੰ ਰੋਟੀ ਖਿਲਾ ਕੇ ਆਪ ਨਹਾਉਣ ਲੱਗ ਗਿਆ। ਦੁੱਧ ਗਰਮ ਹੋਇਆ ਤਾਂ ਮੰਨੇ ਨੇ ਘਰ ਦੀ ਹਲਦੀ ਦਾ ਇੱਕ ਚਮਚਾ ਦੁੱਧ 'ਚ ਪਾ ਸੰਤੋਸ਼ ਕੋਲ ਲੱਖੇ ਹੱਥ ਭੇਜ ਦਿੱਤਾ ਤੇ ਲੱਖੇ ਨੇ ਵੀ ਦੁੱਧ ਪੀ ਲਿਆ। ਮੰਨੇ ਨੇ ਭਾਂਡੇ ਸਾਫ਼ ਕੀਤੇ, ਕੱਪੜੇ ਬਦਲੇ, ਪਰ ਰੋਟੀ ਨਾ ਖਾਧੀ ਤੇ ਦੁੱਧ ਪੀ ਲਿਆ। ਮੂੰਹ ਵਿੱਚੋਂ ਦੁਪਹਿਰ ਦੀ ਸ਼ਰਾਬ ਦੀ ਮੁਸ਼ਕ ਨਾ ਆਵੇ, ਇਸ ਲਈ ਇਲਾਚੀ ਦਾ ਦਾਣਾ ਮੂੰਹ 'ਚ ਪਾ ਬੂਹਾ ਭੇੜ ਗਲੀ 'ਚ ਚੱਕਵੇਂ ਪੈਰੀਂ ਹਵੇਲੀ ਵੱਲ ਤੁਰਿਆ ਗਿਆ। ਲੱਖੇ ਨੂੰ ਪਿਸ਼ਾਬ ਆਇਆ ਤਾਂ ਉਹ ਉੱਠਿਆ। ਉਸਨੇ ਮੰਨੇ ਨੂੰ ਬਾਹਰ ਵਿਹੜੇ 'ਚ ਸ਼ਰਾਬ ਪੀ ਪੁੱਠਾ ਪਿਆ ਵੇਖਿਆ। ਉਸਨੇ ਸੰਤੋਸ਼ ਨੂੰ ਉਠਾਇਆ ਅਤੇ ਮਾਂ ਪੁੱਤ ਨੇ ਮੰਨੇ ਨੂੰ ਅੰਦਰ ਲੰਮਾ ਪਾਇਆ। ਸਵੇਰ ਹੋਈ ਤਾਂ ਮੰਨੇ ਦੀ ਅੱਖ ਅੱਜ ਦੇਰ ਨਾਲ ਹੀ ਖੁੱਲ੍ਹੀ। ਉਸਨੇ ਬਾਹਰ ਵੇਖਿਆ ਤਾਂ ਕੱਲ੍ਹ ਦੀ ਸੱਟ ਦੁਖਣ ਕਰਕੇ ਸੰਤੋਸ਼ ਹੌਲੀ-ਹੌਲੀ ਕੰਮ ਕਰ ਰਹੀ ਸੀ। ਮੰਨੇ ਨੇ ਉਸਦੇ ਹੱਥੋਂ ਬੋਕਰ ਫੜਿਆ ਤੇ ਸਾਰਾ ਕੰਮ ਕੀਤਾ। ਸੰਤੋਸ਼ ਨੇ ਰੋਟੀ ਬਣਾਈ। ਲੱਖਾ ਸਕੂਲ ਲਈ ਤਿਆਰ ਹੋ ਗਿਆ। ਉਸਨੇ ਰੋਟੀ ਖਾਧੀ ਤੇ ਕੋਠੜੀ ਅੰਦਰ ਜਾ ਬਾਂਟੇ ਆਪਣੀ ਜੇਬ ਵਿੱਚ ਪਾਏ ਤੇ ਤੁਰ ਗਿਆ। ਸੰਤੋਸ਼ ਨੂੰ ਮੰਨਾ ਅੱਜ ਬਹੁਤ ਪਿਆਰਾ ਲੱਗ ਰਿਹਾ ਸੀ, ਤਾਂ ਕਰਕੇ ਉਸਨੇ ਦੁੱਧ ਦੇ ਗਲਾਸ ਵਿੱਚ ਦੇਸੀ ਘਿਓ ਦਾ ਚਮਚ ਪਾ ਕੇ ਮੰਨੇ ਨੂੰ ਪੀਣ ਲਈ ਦੇ ਦਿੱਤਾ। ਸੰਤੋਸ਼ ਨੂੰ ਮੰਨੇ 'ਤੇ ਅੱਜ ਬਹੁਤ ਨੇਹ ਆ ਰਿਹਾ ਸੀ, ਕਿਉਂਕਿ ਮੰਨੇ ਨੇ ਪਹਿਲੀ ਵਾਰ ਉਸ ਲਈ ਇੰਨਾ ਕੁਝ ਕੀਤਾ ਸੀ।
ਸੰਤੋਸ਼ ਪਿੱਛੋਂ ਵੀ ਠੀਕ-ਠਾਕ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਪਰ ਮੰਨੇ ਨੂੰ ਉਹ ਦਿਲੋਂ ਪਿਆਰ ਕਰਦੀ। ਮੰਨੇ ਨੇ ਕਦੀ ਵੀ ਸੰਤੋਸ਼ ਨੂੰ ਉਸਦੇ ਬਰਾਬਰ ਦਾ ਪਿਆਰ ਨਹੀਂ ਦਿੱਤਾ ਸੀ। ਸੰਤੋਸ਼ ਨੂੰ ਮਨਜਿੰਦਰ ਦੇ ਹਾਵ-ਭਾਵ ਕੁਝ ਚੰਗੇ ਨਹੀਂ ਲੱਗਦੇ ਸਨ, ਕਿਉਂਕਿ ਉਸਨੇ ਕਈ ਵਾਰ ਮਨਜਿੰਦਰ ਨੂੰ ਮੰਨੇ ਵੱਲ ਅਜੀਬ ਤੇ ਗੰਦੀ ਜਿਹੀ ਤੱਕਣੀ ਨਾਲ ਵੇਖਦੇ ਵੇਖਿਆ ਸੀ। ਜਗੀਰੋ ਦਾ ਘਰਵਾਲਾ ਲੰਬੜਦਾਰ ਫੌਜੀ ਦੇ ਵਿਆਹ ਤੋਂ ਪਹਿਲਾਂ ਹੀ ਸਵਰਗ ਸੁਧਾਰ ਗਿਆ ਸੀ। ਵਿਚਾਰਾ ਆਪਣੇ ਇੱਕੋ ਇੱਕ ਪੁੱਤ ਦਾ ਵਿਆਹ ਵੀ ਨਹੀਂ ਵੇਖ ਸਕਿਆ। ਜਗੀਰੋ ਨੂੰ ਮਨਜਿੰਦਰ ਦੀ ਨੀਅਤ 'ਤੇ ਤਾਂ ਪੂਰਾ ਵਿਸ਼ਵਾਸ ਸੀ, ਪਰ ਉਸ ਨੂੰ ਮੰਨੇ 'ਤੇ ਜ਼ਿਆਦਾ ਯਕੀਨ ਨਹੀਂ ਸੀ। ਸ਼ਾਮ ਹੋਈ ਜਦ ਜਗੀਰੋ ਗੁਰਦੁਆਰੇ ਤੋਂ ਤੁਰੀ ਆਉਂਦੀ ਸੀ ਤਾਂ ਰਸਤੇ 'ਚ ਉਸ ਨੂੰ ਪਿੰਡ ਦੀ ਇੱਕ ਅੱਧਖੜ ਉਮਰ ਦੀ ਤੀਵੀਂ ਨੇ ਰਸਤੇ 'ਚ ਰੋਕ ਲਿਆ। ਤਾਈ ਸਤਿ ਸ਼੍ਰੀ ਅਕਾਲ, ਤਗੜੀ ਐ? ਨੂੰਹ ਕਿਵੇਂ ਐ ਤੇਰੀ? ਫੌਜੀ ਠੀਕ ਐ? ਆਇਆ ਕੋਈ ਚਿੱਠੀ ਪੱਤਰ ਵਿਚਾਰੇ ਦਾ? ਫੁੱਲਾਂ ਵਰਗੀ ਜਵਾਨ ਨਾਰ ਨੂੰ ਘਰ ਛੱਡ ਕੇ ਗਿਆ ਏ, ਵਿਚਾਰੇ ਦਾ ਦਿਲ ਤਾਂ ਧੜਕਦਾ ਹੋਵੇਗਾ। ਸਤਿ ਸ਼੍ਰੀ ਅਕਾਲ ਧੀਏ, ਮਹਾਰਾਜ ਦੀ ਕਿਰਪਾ ਏ। ਹਾਂ, ਆ ਜਾਂਦਾ ਏ ਫੌਜੀ ਦਾ ਚਿੱਠੀ ਪੱਤਰ ਤਾਂ, ਪਰ ਮਨਜਿੰਦਰ ਵੀ ਬਹੁਤ ਚੰਗੀ ਕੁੜੀ ਐ। ਦੀਵਾ ਲੈ ਕੇ ਲੱਭਣ ਤੇ ਵੀ ਨਹੀਂ ਲੱਭਣੀ ਸੀ ਸਾਨੂੰ ਤਾਂ ਇਹੋ ਜਿਹੀ ਕੁੜੀ। ਹਾਂ, ਪਰ ਜਵਾਨ ਉਮਰੇ ਬੰਦੇ ਨੂੰ ਦੇਰ ਸਵੇਰੇ ਉਸਦੀ ਜਵਾਨੀ ਤਾਂ ਤੰਗ ਕਰਦੀ ਐ। ਤਾਈ ਮੈਂ ਮੇਰੀ ਗੱਲ ਸੁਣ, ਸੰਤੋਸ਼ ਕੰਮ ਕਰਨ ਆਉਂਦੀ ਸੀ? ਉਹ ਤੇ ਵਿਚਾਰੀ ਠੀਕ ਐ, ਪਰ ਉਸਦੇ ਲੰਬੇ ਚੌੜੇ ਬਲਦ ਵਰਗੇ ਘਰ ਵਾਲੇ ਦਾ ਤੂੰ ਧਿਆਨ ਰੱਖੀਂ, ਉਹਦੀ ਆਉਣੀ ਜਾਣੀ ਜ਼ਰਾ ਠੀਕ ਨਹੀਂ, ਉਤਰੇ ਚੂੜੇ ਜੋ ਹੋਏ। ਮਲਕ ਦੇਣੀ ਬੋਲਦੀ ਹੋਈ ਉਹ ਲੰਘ ਗਈ। ਉਸ ਦਿਨ ਤੋਂ ਜਗੀਰੋ ਦੇ ਮਨ 'ਚ ਮੰਨੇ ਲਈ ਜੋ ਵਹਿਮ ਪੈਦਾ ਹੋ ਗਿਆ, ਉਸ ਵਹਿਮ ਨੂੰ ਸੱਚ ਹੁੰਦੇ ਜ਼ਿਆਦਾ ਸਮਾਂ ਨਾ ਲੱਗਾ। ਪਿੰਡ ਦੀ ਬੁੜੀ ਵਿਹੜੇ 'ਚ ਬੈਠੀ ਜਗੀਰੋ ਵੱਲ ਵੇਖਦੀ ਹੋਈ ਬੋਲੀ, ਹੋਰ ਠੀਕ ਹੈ ਸਰਦਾਰਨੀਏ? ਵਾਹਿਗੁਰੂ ਦੀ ਮਿਹਰ ਹੈ ਭੈਣ। ਅੱਜ ਦੁਪਹਿਰ ਟਿੱਕੀ ਪਿੰਡ ਕੰਨੀ ਰੌਲਾ ਜਿਹਾ ਸੁਣਦਾ ਸੀ, ਕੀ ਹੋਇਆ ਸੀ ਭਲਾ? ਪਿੰਡ ਦੀ ਬੁੜੀ ਨੇ ਹੌਲੀ ਆਵਾਜ਼ ਵਿੱਚ ਜਗੀਰੋ ਦੇ ਮੰਜੇ ਕੋਲ ਆਉਂਦੀ ਹੋਈ ਨੇ ਕਿਹਾ, ਨੀ ਭੈਣੇ, ਚੂੜੇ ਚਮਾਰਾਂ ਦੇ ਉਹੀ ਕੁੱਟ ਸਿਆਪੇ। ਜਗੀਰੋ ਨੇ ਨੱਕ ਚੜਾਉਂਦੇ ਹੋਏ ਕਿਹਾ, ਇਹਨਾਂ ਨੂੰ ਪਿੰਡ ਦੇ ਲਹਿੰਦੇ ਵਾਲੇ ਪਾਸੇ ਕਰ ਦੇਣਾ ਚਾਹੀਦਾ ਏ। ਉੱਥੇ ਹੀ ਇਹਨਾਂ ਦੇ ਗੁਰੂ ਦਾ ਗੁਰਦੁਆਰਾ ਤੇ ਮੰਦਰ ਬਣਾਉਣ ਲਈ ਥਾਂ ਦੇਣਾ ਚਾਹੀਦਾ ਏ। ਐਵੇਂ ਪਿੰਡ 'ਚ ਚੂੜ ਚੜੱਪ ਇਕੱਠਾ ਕੀਤਾ ਏ। ਕਿੰਨਾ ਚਿਰ ਦੋਵੇਂ ਬੁੜੀਆਂ ਪਿੰਡ ਦੀ ਬਣਤਰ 'ਤੇ ਵਿਚਾਰ ਵਟਾਂਦਰਾ ਕਰਦੀਆਂ ਹੋਈਆਂ ਪਿੰਡ ਦੇ ਧੁਰ ਨਿਰਮਾਣ ਕਰਨ ਦੀਆਂ ਸਲਾਹਾਂ ਕਰਦੀਆਂ ਰਹੀਆਂ। ਉੱਧਰ ਮਨਜਿੰਦਰ ਨੂੰ ਬਾਰ-ਬਾਰ ਉਸ ਦਾ ਘਰ ਵੱਢ ਖਾਣ ਨੂੰ ਆ ਰਿਹਾ ਸੀ। ਉਸਨੇ ਰੋਟੀ ਪਾਣੀ ਸ਼ਾਮ ਦਾ ਕਰਨਾ ਸ਼ੁਰੂ ਕਰ ਦਿੱਤਾ ਤੇ ਆਪਣੀ ਸੱਸ ਜਗੀਰੋ ਦੀ ਸਬਜ਼ੀ ਨੂੰ ਵੱਖਰੀ ਵਾਟੀ 'ਚ ਪਾ ਕੇ ਉਸ ਵਿੱਚ ਨਿੱਤ ਵਾਲਾ ਨਸ਼ੀਲਾ ਪਦਾਰਥ ਮਿਲਾ ਦਿੱਤਾ, ਜਿਸ ਨਾਲ ਜਗੀਰੋ ਕੂਕ ਸੁੱਤੀ ਰਹੇ ਤੇ ਮਨਜਿੰਦਰ ਆਪਣੀ ਦੁਨੀਆ ਨੂੰ ਰੰਗੀਨ ਕਰ ਸਕੇ। ਉਸ ਦਾ ਦਿਲ ਕਰਦਾ ਕਿ ਰਾਤ ਮੁੱਕੇ ਨਾ ਤੇ ਸਵੇਰ ਹੋਵੇ ਨਾ। ਇੱਕ ਦਿਨ ਜਦ ਮਨਜਿੰਦਰ ਬਰਾਂਡੇ 'ਚ ਬੈਠੀ ਲੱਸੀ ਰਿੜਕ ਰਹੀ ਸੀ ਤਾਂ ਉਸ ਦਾ ਧਿਆਨ ਮੰਨੇ 'ਤੇ ਪਿਆ, ਜੋ ਆਪਣੇ ਪੱਠਿਆਂ ਦੇ ਕੰਮ ਵਿੱਚ ਰੁੱਝਿਆ ਹੋਇਆ ਸੀ। ਮੰਨੇ ਦੇ ਸੋਹਣੇ ਪਿੰਡੇ ਨੂੰ ਵੇਖ ਮਨਜਿੰਦਰ ਦੇ ਧੁਰ ਅੰਦਰ ਤੱਕ ਕੰਬਣੀ ਜਿਹੀ ਛਿੜ ਪਈ। ਉਹ ਹੁਣ ਰੋਜ਼ ਕਿੰਨਾ-ਕਿੰਨਾ ਚਿਰ ਚੋਰੀ-ਚੋਰੀ ਮੰਨੇ ਨੂੰ ਵੇਖਦੀ ਰਹਿੰਦੀ।
ਬਸ ਫਿਰ ਉਹਨਾਂ ਦਿਨਾਂ ਤੋਂ ਮਨਜਿੰਦਰ ਮੰਨੇ ਨੂੰ ਆਨੇ-ਬਹਾਨੇ ਕੰਮ ਲਾਈ ਰੱਖਦੀ ਤੇ ਘਰ ਵੀ ਜ਼ਿਆਦਾ ਜਾਣ ਨਾ ਦਿੰਦੀ। ਮੰਨੇ ਨੂੰ ਇਹ ਗੱਲ ਦਾ ਪਤਾ ਸੀ ਕਿ ਸਰਦਾਰਨੀ ਉਸ ਵੱਲ ਵੇਖਦੀ ਹੈ, ਪਰ ਉਹ ਆਪਣੀ ਜਾਤ-ਪਾਤ ਤੇ ਮਾਲਕ ਸਿਰੀ ਦੇ ਰਿਸ਼ਤੇ ਨੂੰ ਧਿਆਨ 'ਚ ਰੱਖ ਇਸ ਗੱਲ ਨੂੰ ਨਜ਼ਰਅੰਦਾਜ਼ ਕਰ ਦਿੰਦਾ। ਅੱਜ ਰਾਤ ਜਦੋਂ ਮਨਜਿੰਦਰ ਤਿਆਰ ਹੋ ਕੇ ਬੈਠੀ ਮੰਨੇ ਦੀ ਉਡੀਕ ਕਰਦੀ ਹੋਈ ਦਰਵਾਜ਼ੇ ਨੂੰ ਖੁੱਲ੍ਹਾ ਰੱਖੀ ਬੈਠੀ ਸੀ, ਤਾਂ ਜਦ ਇੱਕਦਮ ਬੂਹਾ ਖੁੱਲ੍ਹਿਆ ਤਾਂ ਬੂਹੇ ਵਿੱਚ ਮੰਨੇ ਦੀ ਬਜਾਏ ਜੋਰਾ, ਸ਼ਰੀਕਾਂ ਦਾ ਮੁੰਡਾ ਆ ਗਿਆ ਸੀ। ਜੋਰਾ ਪਹਿਲਾਂ ਆਪਣੇ ਨਾਨਕੇ ਪਿੰਡ ਰਹਿੰਦਾ ਤੇ ਹੁਣ ਕਮਾਈ ਦੀ ਉਮਰ ਹੋਣ ਕਰਕੇ ਖੇਤੀ ਦੇ ਕੰਮ ਵਿੱਚ ਹੱਡਾਂ ਹੱਥ ਵਟਾਉਣ ਲਈ ਬਾਪੂ ਨੇ ਉਸ ਨੂੰ ਵਾਪਸ ਬੁਲਾ ਲਿਆ ਸੀ। ਇੱਕ ਦਿਨ ਜਦ ਮਨਜਿੰਦਰ ਵਿਹੜੇ 'ਚ ਕਣਕ ਸੁੱਕਣੀ ਪਾ ਰਹੀ ਸੀ ਤਾਂ ਉਸ ਦਾ ਧਿਆਨ ਛੱਤ 'ਤੇ ਖੜ੍ਹੇ ਜੋਰੇ 'ਤੇ ਪਿਆ ਅਤੇ ਜੋਰੇ ਦਾ ਧਿਆਨ ਮਨਜਿੰਦਰ 'ਤੇ। ਫਿਰ ਦੋਨੋਂ ਇੱਕ ਦੂਸਰੇ 'ਤੇ ਮੋਹਿਤ ਹੋ ਗਏ। ਜੋਰਾ ਅਠਾਈ ਸਾਲ ਉਮਰ, ਲੰਬਾ ਸਰੀਰ ਤੇ ਤਗੜਾ, ਘਰ ਦੇ ਘਿਓ ਮੱਖਣ ਖਾਧੇ ਹੋਏ, ਕੁੰਡੀਆਂ ਮੁੱਛਾਂ ਤੇ ਸਿਰ 'ਤੇ ਨਿੱਕੇ ਨਿੱਕੇ ਫੌਜੀਆਂ ਵਰਗੇ ਵਾਲ। ਜੋਰੇ ਤੇ ਮਨਜਿੰਦਰ ਦਾ ਹਾਣ ਇੱਕ ਦੂਸਰੇ ਨਾਲ ਮਿਲਦਾ ਜੁਲਦਾ ਸੀ। ਮੰਨਾ ਹਵੇਲੀ ਵੱਲ ਕੰਮ ਕਰਨ ਲਈ ਗਲੀ 'ਚ ਤੁਰਿਆ ਜਾ ਰਿਹਾ ਸੀ, ਪਰ ਉਸ ਦੇ ਪੈਰਾਂ ਦੀ ਰਫ਼ਤਾਰ ਕਿਸੇ ਅਪਾਹਿਜ ਨਾਲੋਂ ਵੀ ਘੱਟ ਹੋ ਗਈ ਸੀ। ਉਹ ਹਵੇਲੀ ਪਹੁੰਚਿਆ ਤਾਂ ਉਸਨੇ ਨਾ ਤਾਂ ਜਗੀਰੋ ਨੂੰ ਬੁਲਾਇਆ, ਨਾ ਹੀ ਮਨਜਿੰਦਰ ਨੂੰ, ਬਲਕਿ ਚੁੱਪਚਾਪ ਜਾ ਕੇ ਆਪਣਾ ਕੰਮ ਕਰਨ ਲੱਗ ਗਿਆ। ਮਨਜਿੰਦਰ ਵੱਲ ਵੇਖਣ ਨੂੰ ਵੀ ਮੰਨੇ ਦਾ ਦਿਲ ਨਾ ਕੀਤਾ। ਜਗੀਰੋ ਨੂੰ ਅੱਜ ਮੰਨੇ ਦਾ ਕੰਮ ਕਰਨ ਦਾ ਦਿਲ ਨਹੀਂ ਲੱਗ ਰਿਹਾ ਸੀ। ਜਗੀਰੋ ਨੇ ਅਸਿੱਧੇ ਤੌਰ 'ਤੇ ਬੋਲਿਆ, "ਵੇ ਮੰਨੇ, ਜੇ ਕੰਮ ਕਰਕੇ ਹੁਣ ਤੇਰਾ ਦਿਲ ਅੱਕ ਗਿਆ ਏ ਤਾਂ ਸੰਤੋਸ਼ ਨੂੰ ਭੇਜ ਦਿਆ ਕਰ, ਜ਼ਬਰਦਸਤੀ ਥੋੜ੍ਹੀ ਏ ਕੋਈ। ਅਸੀਂ ਠਹਿਰੇ ਜੱਟ ਜ਼ਿਮੀਂਦਾਰ, ਸਾਡੇ ਕੰਮ ਤਾਂ ਚੱਲਦੇ ਹੀ ਰਹਿਣਗੇ ਸਦਾ।" ਮੰਨਾ ਕੁਛ ਨਾ ਬੋਲਿਆ। ਅਚਾਨਕ ਅੰਦਰੋਂ ਮਨਜਿੰਦਰ ਲੱਸੀ ਵਾਲਾ ਡੋਲੂ ਚੱਕੀ ਆਈ। ਮਨਜਿੰਦਰ ਡੋਲੂ ਕੋਲ ਰੱਖਦੀ ਹੋਈ ਬੋਲੀ, "ਬੇਬੇ, ਇਹ ਲੱਸੀ ਜਾਂਦੇ ਵੇਲੇ ਸਿਰੀ ਨੂੰ ਪਾ ਦੇਵੀਂ ਉਸਦੇ ਭਾਂਡੇ 'ਚ।" ਮੰਨੇ ਨੂੰ ਪਿਆਸ ਲੱਗੀ ਹੋਣ ਦੇ ਬਾਵਜੂਦ ਵੀ ਉਸਦਾ ਲੱਸੀ ਛੱਡ ਮਨਜਿੰਦਰ ਵੱਲ ਵੇਖਣ ਨੂੰ ਵੀ ਦਿਲ ਨਾ ਕੀਤਾ। ਕੋਈ ਇੰਨਾ ਜ਼ਿਆਦਾ ਬੇਵਫ਼ਾ ਹੋ ਸਕਦਾ ਏ, ਇਸ ਗੱਲ ਦਾ ਮੰਨੇ ਨੂੰ ਅੱਜ ਪਤਾ ਲੱਗਾ। ਜਗੀਰੋ ਮੰਨੇ ਨੂੰ ਜਾਂਦੇ ਹੋਏ ਵੇਖ ਬੋਲੀ, "ਵੇ ਮੰਨਿਆ, ਵੇ ਲੱਸੀ ਲੈ ਜਾ, ਨਹੀਂ ਤਾਂ ਕੱਲ੍ਹ ਤੋਂ ਨਹੀਂ ਮਿਲਣੀ। ਮੇਰਾ ਫੌਜੀ ਛੁੱਟੀ ਆ ਰਿਹਾ ਏ ਕੱਲ੍ਹ, ਆ ਕੇ ਜੱਟ ਨੇ ਆਪਣਾ ਸਾਰਾ ਕੁਝ ਸਾਂਭ ਲੈਣਾ ਏ, ਫਿਰ ਲੱਸੀ ਪੀਣ ਨੂੰ ਤਰਸੇਂਗਾ।" ਮੰਨੇ ਨੇ ਕੋਈ ਜਵਾਬ ਨਾ ਦਿੱਤਾ ਤੇ ਕੰਮ ਕਰਕੇ ਸਿੱਧਾ ਘਰ ਚਲਾ ਗਿਆ। ਲੱਖਾ ਉਮਰ ਤਕਰੀਬਨ ਦਸ ਸਾਲ, ਜਮਾਤ ਚੌਥੀ, ਰੰਗ ਪੱਕਾ ਤੇ ਨੈਣ ਨਕਸ਼ ਬੇਬੇ ਵਰਗੇ। ਸ਼ਰਾਰਤੀ ਸੁਭਾਅ ਲੱਖਾ ਸਕੂਲ ਨੂੰ ਤੁਰਿਆ ਹੀ ਜਾ ਰਿਹਾ ਸੀ ਤਾਂ ਉਸ ਨੂੰ ਰਸਤੇ ਵਿੱਚ ਆਪਣਾ ਆੜੀ ਜੀਤਾ ਮਿਲ ਗਿਆ। ਲੱਖੇ ਤੇ ਜੀਤੇ ਨੇ ਇੱਕ ਦੂਸਰੇ ਵੱਲ ਵੇਖਿਆ ਤਾਂ ਲੱਖਾ ਆਪਣੀ ਜੇਬ ਵਿਚਲੇ ਬਾਂਟਿਆਂ ਨੂੰ ਦਿਖਾਉਣ ਲੱਗ ਗਿਆ। ਜੀਤਾ ਜੱਟਾਂ ਦਾ ਮੁੰਡਾ ਸੀ, ਇਸ ਕਰਕੇ ਉਹ ਆਪਣੇ ਘਰਦਿਆਂ ਤੋਂ ਚੋਰੀ ਲੱਖੇ ਨਾਲ ਖੇਡਦਾ ਸੀ। ਉਸ ਦੀ ਅਕਸਰ ਆਪਣੀ ਜਾਤ ਵਾਲੇ ਮੁੰਡਿਆਂ ਨਾਲ ਲੜਾਈ ਹੋ ਜਾਂਦੀ ਅਤੇ ਜੀਤੇ ਦੇ ਬੇਬੇ ਨੇ ਬਹੁਤ ਵਾਰ ਇਹ ਗੱਲ ਸਮਝਾਈ ਵੀ ਸੀ, "ਵੇ ਜੀਤੇ ਪੁੱਤਰ, ਤੂੰ ਜੱਟਾਂ ਦਾ ਮੁੰਡਾ ਏਂ, ਤੂੰ ਚੰਗਾ ਨਹੀਂ ਲੱਗਦਾ ਚੂੜੇ ਚਮਾਰਾਂ ਦੇ ਬੱਚਿਆਂ ਨਾਲ ਖੇਡਦਾ, ਲੱਗੀ ਸਮਝ?" ਲੱਖੇ ਨੂੰ ਤੇ ਉਸਦੇ ਨਾਲ ਦੇ ਹੋਰ ਵੀ ਬੱਚਿਆਂ ਨੂੰ ਸਕੂਲ ਤੋਂ ਕਾਪੀਆਂ, ਵਰਦੀਆਂ ਤੇ ਸਵੈਟਰ ਮਿਲਦੇ ਸਨ ਤਾਂ ਬਾਕੀ ਬੱਚੇ ਉਹਨਾਂ ਨੂੰ ਮੰਗਤੇ, ਚੂੜੇ ਚਮਾਰ ਆਖਣ ਲੱਗ ਜਾਂਦੇ।
ਲੱਖੇ ਦਾ ਸੁਭਾਅ ਲੜਾਕਾ ਹੋਣ ਕਰਕੇ ਉਹ ਕਿਸੇ ਦੀ ਗੱਲ ਬਹੁਤੀ ਸੁਣ ਨਹੀਂ ਪਾਉਂਦਾ ਸੀ। ਸਕੂਲ ਦੇ ਅਧਿਆਪਕ ਅਕਸਰ ਸਵੇਰੇ ਪ੍ਰਾਰਥਨਾ ਸਮੇਂ ਵਿਦਿਆਰਥੀਆਂ ਨੂੰ ਇਕੱਠੇ ਮਿਲ ਕੇ ਰਹਿਣ, ਭੇਦਭਾਵ ਨਾ ਕਰਨ ਦੀ ਪ੍ਰੇਰਨਾ ਦਿੰਦੇ, ਪਰ ਜ਼ਿਆਦਾਤਰ ਅਧਿਆਪਕ ਅਜਿਹੇ ਸੀ ਜੋ ਜੱਟਾਂ ਤੋਂ ਇਲਾਵਾ ਹੋਰ ਜਾਤ ਦੀ ਲੱਸੀ ਤੱਕ ਨਾ ਪੀਂਦੇ। ਜੀਤੇ ਨੂੰ ਜਮਾਤ ਦਾ ਮਨੀਟਰ ਬਣਾਇਆ ਹੋਇਆ ਸੀ। ਲੱਖਾ ਆਪਣੇ ਤੋਂ ਪੜ੍ਹਨ ਦਾ ਕਾਫੀ ਜ਼ੋਰ ਲਾਉਂਦਾ, ਪਰ ਮਾਂ-ਪਿਓ ਦੇ ਧਿਆਨ ਨਾ ਦੇਣ ਕਰਕੇ ਉਹ ਪੜ੍ਹਨ 'ਚ ਜ਼ਿਆਦਾ ਹੁਸ਼ਿਆਰ ਨਹੀਂ ਸੀ। ਲੱਖੇ ਨੂੰ ਕੱਲ੍ਹ ਸਕੂਲ ਤੋਂ ਵਜ਼ੀਫਾ ਮਿਲਣਾ ਸੀ, ਤਾਂ ਕਰਕੇ ਸੰਤੋਸ਼ ਜਾਂ ਮੰਨੇ ਨੂੰ ਸਕੂਲ ਜਾਣਾ ਪੈਣਾ ਸੀ। ਲੱਖਾ ਜੀਤੇ ਨਾਲ ਤੁਰਿਆ ਆਉਂਦਾ ਹੋਇਆ ਜੀਤੇ ਨੂੰ ਸਵਾਲ ਪੁੱਛ ਰਿਹਾ ਸੀ ਤੇ ਜੀਤੇ ਨੇ ਜਿਵੇਂ ਦਾ ਹੁਣ ਤੱਕ ਘਰਦਿਆਂ ਤੋਂ ਸੁਣਿਆ ਸੀ, ਉਹ ਉਹੋ ਜਿਹੇ ਜਵਾਬ ਦੇਈ ਜਾ ਰਿਹਾ ਸੀ। ਲੱਖਾ ਹੱਥ ਵਿੱਚ ਫੱਟੀ ਤੇ ਆਪਣੀ ਲਿਖਾਈ ਨੂੰ ਵੇਖਦਾ ਹੋਇਆ ਬੋਲਿਆ, ਜੀਤੇ ਯਾਰ, ਤੂੰ ਮੇਰਾ ਪੱਕਾ ਆੜੀ ਐ, ਤੈਨੂੰ ਅੱਜ ਤੱਕ ਸਕੂਲੋਂ ਪੈਸੇ ਕਿਉਂ ਨਹੀਂ ਮਿਲ ਮਿਲੇ ਕਦੇ? ਮੇਰਾ ਤਾਂ ਨੰਬਰ ਵੀ ਤੇਰੇ ਨਾਲੋਂ ਘੱਟ ਆਉਂਦੇ ਨੇ, ਫਿਰ ਮੈਨੂੰ ਪੈਸੇ ਕਿਉਂ ਮਿਲਦੇ ਨੇ? ਜੀਤੇ ਨੇ ਸਿਆਣਪ ਦਿਖਾਉਂਦੇ ਹੋਏ ਕਿਹਾ, ਲੈ ਯਾਰ, ਤੁਸੀਂ ਚੂੜੇ ਜੋ ਹੋਏ, ਤੁਹਾਡੀ ਜਾਤ ਛੋਟੀ ਹੁੰਦੀ ਹੈ ਤੇ ਤੁਸੀਂ ਲੋਕ ਸਾਡੇ ਨਾਲੋਂ ਜ਼ਿਆਦਾ ਗਰੀਬ ਹੁੰਦੇ ਹੋ। ਬਾਕੀ ਮੈਨੂੰ ਪਤਾ ਨਹੀਂ, ਮੇਰੀ ਬੇਬੇ ਤਾਂ ਐਵੇਂ ਹੀ ਆਖਦੀ ਹੁੰਦੀ ਹੈ ਤੁਹਾਡੇ ਬਾਰੇ। ਯਾਰ, ਮੇਰੀ ਬੇਬੇ ਨੇ ਕਦੀ ਮੈਨੂੰ ਦੱਸਿਆ ਹੀ ਨਹੀਂ ਅਸੀਂ ਛੋਟੀ ਜਾਤ ਦੇ ਹਾਂ, ਨਹੀਂ ਤਾਂ ਮੈਂ ਆਪਣੇ ਬਾਪੂ ਨੂੰ ਆਖ ਹੁਣ ਤੱਕ ਵੱਡੀ ਕਰਵਾ ਲੈਂਦਾ। ਉਹ ਹਾਂ, ਮੇਰੀ ਵੀ ਬੇਬੇ ਦੱਸਦੀ ਹੈ ਵੀ ਪੁੱਤ ਅਸੀਂ ਜੱਟ ਜ਼ਿਮੀਂਦਾਰ ਹੁੰਦੇ ਹਾਂ, ਸਾਡੀ ਜਾਤ ਵੱਡੀ ਹੈ। ਮੈਂ ਵੀ ਇਹੀ ਸੁਣਿਆ ਹੀ ਹੈ, ਪਰ ਅੱਜ ਤੱਕ ਆਪਣੀ ਜਾਤ ਦੇਖੀ ਨਹੀਂ ਵੀ ਕਿੰਨੀ ਕੁ ਵੱਡੀ ਹੈ। ਚੱਲ ਕੋਈ ਨਾ, ਮੈਂ ਆਪਣੀ ਜਾਤ ਕੱਲ੍ਹ ਨੂੰ ਸਕੂਲੇ ਲੈ ਕੇ ਆਵਾਂਗਾ, ਤੂੰ ਆਪਣੀ ਜਾਤ ਲੈ ਕੇ ਆਵੀਂ, ਫਿਰ ਵੇਖਦੇ ਹਾਂ ਤੇਰੀ ਜਾਤ ਵੱਡੀ ਜਾਂ ਮੇਰੀ। ਦੋਨੋਂ ਪਿੰਡ ਵਾਲੀ ਫਿਰਨੀ ਤੋਂ ਵੱਖੋ ਵੱਖ ਰਸਤੇ ਤੁਰ ਪੈਂਦੇ ਹਨ, ਕਿਉਂਕਿ ਜੱਟਾਂ ਦੇ ਘਰ ਪਿੰਡ ਦੇ ਚੜ੍ਹਦੇ ਪਾਸੇ ਤੇ ਛੋਟੀਆਂ ਜਾਤਾਂ ਦੇ ਘਰ ਲਹਿੰਦੇ ਪਾਸੇ ਸਨ। ਲੱਖਾ ਮੰਨੇ ਲਾਗੇ ਖੁਰਲੀ ਤੇ ਚੜ੍ਹ ਬੈਠਦਾ ਹੋਇਆ ਬੋਲਿਆ, ਬਾਪੂ ਕੱਲ੍ਹ ਸਕੂਲ ਵਾਲੇ ਨੇ ਵਜ਼ੀਫੇ ਲਈ ਬੁਲਾਇਆ ਏ। ਸਕੂਲ ਵਾਲੇ ਆਖਦੇ ਸੀ ਕਿ ਸਾਰੇ ਬੱਚੇ ਕੱਲ੍ਹ ਆਪਣੀ ਆਪਣੀ ਜਮਾਤ ਲੈ ਕੇ ਆਇਓ ਤੇ ਜਿਸ ਦੀ ਜਾਤ ਛੋਟੀ ਹੋਈ ਉਸ ਨੂੰ ਪੈਸੇ ਮਿਲਣੇ ਨੇ। ਸਿਆਣਾ ਬਣਦਾ ਹੋਇਆ, ਬਾਪੂ ਤੂੰ ਮੈਨੂੰ ਹੁਣੇ ਦੱਸ ਦਿੰਦਾ ਸਾਡੀ ਜਾਤ ਕਿੱਥੇ ਪਈ ਹੈ, ਮੈਂ ਹੁਣੇ ਜਾਤ ਨਾਲ ਬਸਤੇ 'ਚ ਪਾ ਲਵਾਂ, ਨਹੀਂ ਤਾਂ ਕੱਲ੍ਹ ਜੇ ਜਾਤ ਭੁੱਲ ਗਈ ਤਾਂ ਪੈਸੇ ਨਹੀਂ ਮਿਲਣੇ ਸਕੂਲੋਂ। ਮੰਨਾ ਲੱਖੇ ਦੇ ਸਵਾਲਾਂ ਤੇ ਹੱਸਦਾ ਤੇ ਉਸ ਦੇ ਜਾਣ ਪਿੱਛੋਂ ਖੁਦ ਨਾਲ ਬੋਲਦਾ ਹੋਇਆ, ਜਵਾਕ ਵੀ ਅੱਜ ਕੱਲ੍ਹ ਦੇ ਪਤਾ ਨਹੀਂ ਕਿੱਥੋਂ ਕਿੱਥੋਂ ਗੱਲਾਂ ਕੱਢਦੇ ਨੇ, ਅਖੇ ਜਾਤ ਵੇਖਣੀ ਹੈ। ਲੱਖਾ ਮੰਨੇ ਕੋਲੋਂ ਵਾਪਸ ਕਮਰੇ 'ਚ ਆ ਬਸਤੇ ਦੀਆਂ ਕਾਪੀਆਂ ਕੱਢ ਮੇਜ਼ ਤੇ ਰੱਖਦਾ ਹੋਇਆ ਖੁਦ ਨਾਲ ਗੱਲਾਂ ਕਰ ਰਿਹਾ ਸੀ। ਇਹ ਹਿਸਾਬ ਵਾਲੇ ਮਾਸਟਰ ਦੀ ਹੈ, ਇਹ ਵਿਗਿਆਨ ਵਾਲੇ ਮਾਸਟਰ ਦੀ। ਕਾਪੀਆਂ ਘਰ ਹੀ ਰੱਖ ਦਿੰਦਾ ਹਾਂ। ਸਵੇਰੇ ਬਾਪੂ ਜਦ ਜਾਤ ਪਾਉਣ ਲਈ ਬਸਤੇ 'ਚ ਕਹੂ ਤਾਂ ਬਸਤੇ 'ਚ ਥਾਂ ਵੀ ਤਾਂ ਹੋਣੀ ਚਾਹੀਦੀ ਹੈ। ਲੱਖਾ ਰੋਟੀ ਖਾ ਕੇ ਖੇਡਣ ਲਈ ਚਲਾ ਗਿਆ। ਅੱਜ ਲੱਖਾ ਖੁਸ਼ ਸੀ ਕਿਉਂਕਿ ਉਸਨੇ ਉਹ ਚੀਜ਼ ਨੂੰ ਵੇਖਣਾ ਸੀ ਜੋ ਅੱਜ ਤੱਕ ਉਸਨੇ ਨਹੀਂ ਵੇਖੀ ਸੀ। ਲੱਖੇ ਨੇ ਖੁਸ਼ੀ 'ਚ ਖੇਡਦੇ ਹੋਏ ਅੱਜ ਬਹੁਤ ਸਾਰੇ ਬਾਂਟੇ ਆਪਣੇ ਆੜੀਆਂ ਤੋਂ ਜਿੱਤ ਲਏ ਸਨ। ਲੱਖਾ ਤੇ ਜੀਤਾ ਦੋਨੋਂ ਅੱਧੀ ਛੁੱਟੀ ਵਿੱਚ ਰੋਟੀ ਖਾ ਰਹੇ ਸਨ। ਜੀਤਾ ਤੇ ਲੱਖਾ ਅਕਸਰ ਮੈਡਮ ਮਾਸਟਰ ਦੀਆਂ ਜੋੜੀਆਂ ਬਣਾਉਂਦੇ ਰਹਿੰਦੇ। ਲੱਖਾ ਹੱਥ ਵਿਚਲੀ ਰੋਟੀ ਨੂੰ ਰੋਲ ਕਰਕੇ ਮੂੰਹ 'ਚ ਪਾਉਂਦਾ ਹੋਇਆ ਬੋਲਿਆ, ਓਏ ਉਹ ਦਵਿੰਦਰ ਮਾਸਟਰ ਅਨੀਤਾ ਭੈਣ ਜੀ ਨਾਲ ਸੋਹਣਾ ਲੱਗੂ ਕਿ ਨਹੀਂ? ਜੀਤਾ ਰੋਟੀ ਵਾਲੇ ਡੱਬੇ ਨੂੰ ਬੰਦ ਕਰ ਬਸਤੇ 'ਚ ਪਾਉਂਦਾ ਹੋਏ ਨੇ ਕਿਹਾ, ਨਹੀਂ ਹਰਮਨ, ਹਰਮਨ ਮਾਸਟਰ ਨਾਲ? ਦਵਿੰਦਰ ਮਾਸਟਰ ਕਾਲਾ ਜਿਹਾ ਏ, ਮੈਨੂੰ ਨਹੀਂ ਸੋਹਣਾ ਲੱਗਦਾ। ਜੀਤੀ ਓਏ ਯਾਰ, ਐਵੇਂ ਨਹੀਂ ਬੋਲੀਦਾ, ਦਵਿੰਦਰ ਮਾਸਟਰ ਤੇ ਰੱਬ ਨੇ ਬਣਾਇਆ ਏ। ਅੱਛਾ ਫਿਰ ਹਰਮਨ ਮਾਸਟਰ ਕਿਸਨੇ ਬਣਾਇਆ ਏ? ਉਹ ਵੀ ਰੱਬ ਨੇ ਹੀ ਬਣਾਇਆ, ਤਾਂ ਕਰਕੇ ਹੀ ਮੇਰੀ ਬੇਬੀ ਆਖਦੀ ਐ, ਸਭ ਰੱਬ ਦੇ ਬਣਾਏ ਨੇ, ਕੋਈ ਮਾੜਾ ਨਹੀਂ ਹੁੰਦਾ। ਮਨਜਿੰਦਰ ਚੌਂਕੇ 'ਚ ਕੰਮ ਕਰਦੀ ਹੋਈ ਸੋਚ ਰਹੀ ਸੀ, ਮੈਂ ਜੋਰੇ ਨੂੰ ਕੀ ਕਹਾਂਗੀ? ਪਤਾ ਨਹੀਂ ਫੌਜੀ ਕਿੰਨੇ ਦਿਨ ਦੀ ਛੁੱਟੀ ਆ ਰਿਹਾ ਏ। ਜੋਰੇ ਨੂੰ ਕੁਛ ਚੰਗਾ ਮਾੜਾ ਆਖ ਦਿੱਤਾ ਤਾਂ ਫੌਜੀ ਦੇ ਜਾਣ ਬਾਅਦ ਕਿਵੇਂ ਦਿਨ ਕੱਟਾਂਗੀ ਇਕੱਲੀ ਮੈਂ? ਕੀ ਕਰਾਂ ਮੈਂ? ਅਕਸਰ ਬੱਦਲ ਜਿਹਾ ਹੋਣ ਲੱਗ ਗਿਆ ਤੇ ਮਨਜਿੰਦਰ ਨੇ ਜਲਦੀ ਨਾਲ ਕੋਠੇ ਤੋਂ ਕੱਪੜੇ ਉਤਾਰਨੇ ਸ਼ੁਰੂ ਕੀਤੇ ਸੀ ਕਿ ਬੂਹਾ ਜ਼ੋਰ ਨਾਲ ਵੱਜਿਆ ਤਾਂ ਜਗੀਰੋ ਤੇ ਮਨਜਿੰਦਰ ਨੇ ਹਵਾ ਜਾਣ ਕੇ ਕੋਈ ਧਿਆਨ ਨਾ ਦਿੱਤਾ, ਪਰ ਜਦੋਂ ਬਾਹਰੋਂ ਬਾਰੀ ਦੋਵਾਂ ਨੇ ਵੇਖਿਆ ਤਾਂ ਫੌਜੀ ਆ ਗਿਆ ਸੀ। ਜਗੀਰੋ ਨੇ ਜਦੋਂ ਫੌਜੀ ਨੂੰ ਵੇਖਿਆ ਤਾਂ ਉਸਦਾ ਧੁਰ ਅੰਦਰ ਖਿਲ ਗਿਆ। ਉਹ ਤੇਜ਼ੀ ਨਾਲ ਫੌਜੀ ਵੱਲ ਤੁਰਨ ਲੱਗੀ। ਉਸਦਾ ਸਰੀਰ ਮੋਟਾ ਭਾਰਾ ਹੋਣ ਕਰਕੇ ਉਸਦਾ ਪੈਰ ਮੰਜੇ ਦੇ ਪਾਵੇ ਤੇ ਤੇ ਆਣ ਵੱਜਾ। ਉਹ ਠੋਕਰ ਖਾ ਕੇ ਡਿੱਗ ਗਈ। ਉਸਦਾ ਸਰੀਰ ਜ਼ੋਰ ਨਾਲ ਫਰਸ਼ ਤੇ ਆਣ ਵੱਜਿਆ, ਜਿਸ ਨਾਲ ਗੁੰਮ ਸੱਟ ਲੱਗ ਗਈ। ਜਗੀਰੋ ਦੀ ਆਵਾਜ਼ ਸੁਣ ਮਨਜਿੰਦਰ ਵੀ ਕੋਠੇ ਤੋਂ ਦੌੜ ਕੇ ਥੱਲੇ ਆਈ ਤੇ ਬੇਬੇ ਨੂੰ ਵੇਖ ਕੇ ਉਹ ਵੀ ਡਰ ਗਈ। ਫੌਜੀ ਜਗੀਰੋ ਨੂੰ ਦੌੜ ਕੇ ਚੁੱਕਦਾ ਤੇ ਮੰਜੇ ਤੇ ਲੰਮੀ ਪਾਉਂਦਾ ਏ। ਜਗੀਰੋ ਵੀ ਦਵਾ ਦਵਾ ਕਰਨ ਤੋਂ ਬਾਅਦ ਫੌਜੀ ਮਨਜਿੰਦਰ ਨੂੰ ਘੁੱਟ ਕੇ ਜੱਫੀ ਪਾ ਲੈਂਦਾ ਏ। ਪਤਾ ਨਹੀਂ ਕਿਉਂ ਉਸਦੇ ਦਿਲ ਨੂੰ ਪਹਿਲਾਂ ਜਿਹਾ ਅਹਿਸਾਸ ਤੇ ਖੁਸ਼ੀ ਨਹੀਂ ਮਹਿਸੂਸ ਹੋ ਰਹੀ ਸੀ। ਮਨਜਿੰਦਰ ਦਾ ਦਿਲ ਫੌਜੀ ਨੂੰ ਵੇਖ ਕੇ ਬਾਗੋ ਬਾਗ ਹੋ ਗਿਆ। ਅੱਜ ਉਸ ਨੂੰ ਕਿਸੇ ਹੋਰ ਦੀ ਕੋਈ ਜ਼ਰੂਰਤ ਮਹਿਸੂਸ ਨਹੀਂ ਸੀ ਹੋ ਰਹੀ। ਜਦ ਫੌਜੀ ਜਗੀਰੋ ਨਾਲ ਸੁੱਖ ਦੁੱਖ ਕਰਨ ਬੈਠਿਆ ਤਾਂ ਜਗੀਰੋ ਇੰਨੇ ਦਿਨਾਂ ਦਾ ਆਪਣੇ ਅੰਦਰ 'ਚ ਇਕੱਠਾ ਕੀਤਾ ਸਾਰਾ ਗੁਬਾਰ ਬਾਹਰ ਕੱਢਦੀ ਹੈ। ਜਗੀਰੋ ਰੋਂਦੀ ਤੇ ਚੁੰਨੀ ਦੇ ਇੱਕ ਲੜ ਨਾਲ ਅੱਖਾਂ ਸਾਫ਼ ਕਰਦੀ ਹੋਈ ਨੇ ਕਿਹਾ, ਵੇ ਪੁੱਤ, ਤੂੰ ਹੁਣ ਡਿਊਟੀ ਤੇ ਨਾ ਜਾ, ਆਪਣੇ ਘਰ ਕਰਨ ਨੂੰ ਬਹੁਤ ਕੰਮ ਨੇ, ਪਰ ਜੇ ਆਪਣੀ ਇੱਜ਼ਤ ਰੁਲ ਗਈ ਤਾਂ ਉਹ ਮੁੜ ਨਹੀਂ ਆਉਣੀ। ਕੱਲ੍ਹ ਤੇਰੀ ਰੰਨ ਕਿਸੇ ਸੀਰੀ ਨਾਲ ਦੌੜ ਗਈ ਤਾਂ ਸਾਰੇ ਪਿੰਡ ਵਾਲੇ ਆਖਣਗੇ ਵੀ ਦਾਦਾ ਤੇ ਪਿਓ ਪਿੰਡ ਨੂੰ ਸੰਭਾਲਦੇ ਸਨ ਤੇ ਪੁੱਤ ਤੋਂ ਰੰਨ ਵੀ ਨਹੀਂ ਸਾਂਭ ਹੋਈ। ਫੌਜੀ ਹੈਰਾਨੀ ਨਾਲ ਤੇ ਅੰਦਰੋਂ ਖੁਦ ਨੂੰ ਟੁੱਟਦਾ ਹੋਇਆ ਮਹਿਸੂਸ ਕਰਦਾ ਬੋਲਿਆ ਕਿ ਬੇਬੇ ਬੇਬੇ ਅਸਲ 'ਚ ਸਾਡੀ ਫੌਜੀਆਂ ਦੀ ਜੂਨ ਹੀ ਇਵੇਂ ਦੀ ਹੈ। ਉੱਧਰ ਅਸੀਂ ਆਪਣੀ ਜਾਨ ਲਾ ਦਿੰਦੇ ਹਾਂ ਸੇਵਾ 'ਚ ਤੇ ਇੱਧਰ। ਬਾਕੀ ਸ਼ਬਦ ਫੌਜੀ ਆਪਣੇ ਮੂੰਹ 'ਚ ਰੱਖ ਗਿਆ ਸੀ। ਫੌਜੀ ਉੱਠ ਅੰਦਰ ਚਲਾ ਜਾਂਦਾ ਹੈ, ਪਰ ਉਸਦਾ ਮਨਜਿੰਦਰ ਉਤਲਾ ਸਾਰਾ ਮਾਣ ਟੁੱਟ ਗਿਆ ਸੀ। ਫੌਜੀ ਨੂੰ ਮਨਜਿੰਦਰ ਦੇ ਪਹਿਲੀ ਰਾਤ ਕੀਤੇ ਗਏ ਸਾਰੇ ਵਾਅਦੇ ਯਾਦ ਭੁੱਲ ਯਾਦ ਆ ਰਹੇ ਸਨ। ਸਿਆਣਿਆਂ ਨੇ ਸੱਚ ਹੀ ਕਿਹਾ ਕਿ ਵਾਅਦੇ ਕਰਨੇ ਸੌਖੇ ਤੇ ਨਿਭਾਉਣੇ ਬਹੁਤ ਔਖੇ ਨੇ। ਵਾਅਦੇ ਤਾਂ ਸਾਡੀ ਜ਼ਮੀਨ ਦੇ ਕਾਗਜ਼ਾਂ ਵਾਂਗੂ ਹੁੰਦੇ ਨੇ, ਜੋ ਕਦੇ ਵੀ ਟੁੱਟ ਕੇ ਵਿਕ ਸਕਦੇ ਨੇ। ਪੁਸ਼ਤਾਂ ਤੱਕ ਇੱਕ ਜ਼ਮੀਨ ਨੂੰ ਸਾਂਭਣਾ ਤੇ ਵਾਅਦੇ ਤੇ ਕਾਇਮ ਰਹਿਣਾ ਹਰ ਇੱਕ ਦੇ ਵੱਸ ਦੀ ਗੱਲ ਕਿੱਥੇ ਹੈ। ਫੌਜੀ ਦਾ ਨੌਕਰੀ ਛੱਡ ਆਉਣ ਦਾ ਸਾਰਾ ਚਾਅ ਹਵਾ ਹੋ ਗਿਆ ਸੀ। ਹੁਣ ਇਸ ਘਰ ਵਿੱਚ ਉਸ ਨੂੰ ਸਿਰਫ ਆਪਣੀ ਬੇਬੇ ਹੀ ਨਜ਼ਰ ਆ ਰਹੀ ਸੀ। ਫੌਜੀ ਕਦੋਂ ਦਾ ਅੰਦਰ ਲੰਮਾ ਪਿਆ ਮਨਜਿੰਦਰ ਦੇ ਇਸ ਧੋਖੇ ਨੂੰ ਸੋਚਦਾ ਹੋਇਆ ਉਸ ਨੂੰ ਕੰਮ ਕਰਦੀ ਨੂੰ ਵੇਖਦਾ ਰਿਹਾ। ਜਗੀਰੋ ਨੇ ਸ਼ਾਮ ਨੂੰ ਜੋਰੇ ਨੂੰ ਘਰ ਆਉਣ ਲਈ ਆਖਿਆ ਸੀ, ਇਸ ਲਈ ਜੋਰਾ ਤੁਰਿਆ ਆ ਰਿਹਾ ਸੀ। ਉਸਨੇ ਬੂਹਾ ਟੱਪਦੇ ਹੀ ਮਨਜਿੰਦਰ ਨੂੰ ਫੌਜੀ ਦੀਆਂ ਬਾਹਾਂ ਵਿੱਚ ਦੇਖਿਆ ਤਾਂ ਉਸਦੇ ਦਿਲ ਵਿੱਚ ਅਜੀਬ ਜਿਹੀ ਕਸਕ ਉੱਠੀ। ਫੌਜੀ ਨਾਲ ਮਿਲ ਜੁਲ ਜੋਰੇ ਨੇ ਸਧਾਰਨ ਜਿਹੀਆਂ ਗੱਲਾਂ ਕੀਤੀਆਂ, ਪਰ ਉਸਦਾ ਸਾਰਾ ਧਿਆਨ ਮਨਜਿੰਦਰ ਵੱਲ ਸੀ, ਜੋ ਘਰ ਦਾ ਕੰਮ ਕਰਦੀ ਹੋਈ ਅੰਦਰ ਬਾਹਰ ਖੁਸ਼ੀ-ਖੁਸ਼ੀ ਘੁੰਮ ਰਹੀ ਸੀ।
ਫੌਜੀ ਤੇ ਜੋਰੇ ਨੇ ਅੱਜ ਰੱਜ ਕੇ ਸ਼ਰਾਬ ਪੀਤੀ ਤੇ ਨਾਲ ਮੁਰਗਾ ਖਾਧਾ। ਰਾਤ ਦੇ ਬਾਰਾਂ ਵੱਜ ਗਏ ਸਨ, ਪਰ ਜੋਰਾ ਤੇ ਫੌਜੀ ਖਾਈ ਪੀ ਜਾ ਰਹੇ ਸਨ। ਮਨਜਿੰਦਰ ਦਾ ਦਿਲ ਕੀਤਾ ਕਿ ਉਹ ਸੌਂ ਜਾਵੇ, ਪਰ ਉਸ ਨੂੰ ਡਰ ਸੀ ਕਿਤੇ ਜੋਰਾ ਖਾਧੀ ਪੀਤੀ 'ਚ ਸਾਰਾ ਕੁਝ ਫੌਜੀ ਨੂੰ ਨਾ ਦੱਸ ਦੇਵੇ। ਮਨਜਿੰਦਰ ਨੂੰ ਨੀਂਦ ਆਉਣ ਲੱਗ ਗਈ, ਇਸ ਲਈ ਉਸਨੇ ਹੁਣ ਬਾਹਰ ਆ ਜੋਰੇ ਨੂੰ ਘਰ ਜਾਣ ਲਈ ਆਖ ਦਿੱਤਾ। ਮਨਜਿੰਦਰ ਸਿਰ ਉਤਲੀ ਫੁਲਕਾਰੀ ਨੂੰ ਸੂਤ ਕਰਦੀ ਹੋਈ ਫੌਜੀ ਲਾਗੇ ਆਉਂਦੀ ਨੇ ਕਿਹਾ, ਜੋਰੇ, ਹੁਣ ਤੂੰ ਘਰ ਵਗ ਜਾ, ਕਿ ਕੱਲ੍ਹ ਦੇ ਨਾਂ ਦੀ ਵੀ ਅੱਜ ਹੀ ਪੀ ਕੇ ਜਾਣੀ ਹੈ। ਜੋਰੇ ਨੇ ਹੈਰਾਨੀ ਨਾਲ ਸ਼ਰਾਬੀ ਹਾਲਤ 'ਚ ਕਿਹਾ, ਕੀ ਅੱਜ ਮੈਂ ਤੈਨੂੰ ਬੁਰਾ ਲੱਗਣ ਲੱਗ ਗਿਆ? ਰੋਜ਼ ਤਾਂ ਆਖਦੀ ਹੁੰਦੀ ਸੀ ਵੀ ਨਾ ਜਾ ਬੇਬੇ ਤੇ। ਜੋਰੇ ਦੀ ਜ਼ੁਬਾਨ ਤੇ ਸੱਚ ਆਉਂਦਾ ਸੁਣ ਮਨਿੰਦਰ ਮਨਜਿੰਦਰ ਜਲਦੀ ਨਾਲ ਬੋਲੀ, ਮੈਂ ਤਾਂ ਇਹ ਬੋਲ ਰਹੀ ਸਾਂ ਵੀ ਤੂੰ ਸਿਆਣਾ ਏ, ਤੂੰ ਆਪਣੇ ਫੌਜੀ ਵੀਰੇ ਨੂੰ ਸਮਝਾ, ਬਾਕੀ ਦੀ ਕੱਲ੍ਹ ਪੀ ਲਿਓ। ਫੌਜੀ ਗਾਲ੍ਹਾਂ ਕੱਢਦਾ ਹੋਇਆ ਬੋਲਿਆ, ਤੇਰੀ ਭੈਣ ਨੂੰ ਸਾਲੀਏ, ਮੰਨੇ ਵਰਗੇ ਹਰਾਮੀ ਬੰਦੇ ਨਾਲ ਲੈਨ ਲੜਾਉਂਦੀ ਐ ਤੇ ਮੇਰੇ ਭਰਾ ਨੂੰ ਗਾਲਾਂ ਕਰਦੀ ਗੱਲਾਂ ਕਰਦੀ ਐ, ਤੈਨੂੰ ਮੈਂ ਦੱਸਦਾ ਹਾਂ। ਮਨਜਿੰਦਰ ਨੂੰ ਗੁੱਤੋਂ ਫੜ ਅੰਦਰ ਕਮਰੇ 'ਚ ਲੈ ਜਾਂਦਾ ਏ। ਜੋਰਾ ਜ਼ਿਆਦਾ ਪੀਤੀ ਹੋਣ ਕਰਕੇ ਵਿਹੜੇ 'ਚ ਪਏ ਮੰਜੇ 'ਤੇ ਹੀ ਸੌਂ ਜਾਂਦਾ ਏ। ਫੌਜੀ ਮਨਜਿੰਦਰ ਨੂੰ ਕੁੱਟਦਾ ਮਾਰਦਾ ਤੇ ਜਦ ਮਨਜਿੰਦਰ ਦੇ ਰੋਣ ਦੀ ਆਵਾਜ਼ ਜਗੀਰੋ ਨੂੰ ਸੁਣਦੀ ਹੈ ਤਾਂ ਉਹ ਚੁੱਪ ਵੱਟੀ ਲੰਮੀ ਪਈ ਰਹਿੰਦੀ ਹੈ। ਆਖਿਰ ਇਹ ਅੱਗ ਜਗੀਰੋ ਦੀ ਹੀ ਤਾਂ ਲਾਈ ਹੋਈ ਸੀ। ਜੋਰੇ ਦੀਆਂ ਅੱਖਾਂ ਵਿੱਚ ਜਦ ਸਵੇਰ ਦੇ ਸੂਰਜ ਨੇ ਤੇਜ਼ ਰੋਸ਼ਨੀ ਮਾਰੀ ਤਾਂ ਉਸ ਦੀਆਂ ਅੱਖਾਂ ਇੱਕਦਮ ਖੁੱਲ੍ਹ ਗਈਆਂ। ਉਸਨੇ ਇੱਕਦਮ ਮੰਜੇ 'ਤੇ ਬੈਠਦੇ ਹੋਏ ਵੇਖਿਆ, ਜਗੀਰੋ ਵਿਹੜੇ 'ਚ ਬੈਠੀ ਰੌਲਾ ਪਾ ਰਹੀ ਸੀ। ਫੌਜੀ ਗੇਟ ਲਾਗੇ ਕੁਝ ਬੰਦਿਆਂ ਕੋਲ ਖੜ੍ਹਾ ਸੀ ਤੇ ਉਸ ਦੇ ਕੰਨ ਸਿਰਫ ਇੰਨੀ ਗੱਲ ਪਈ, ਦਿਆਲ ਬਹੁਤ ਬੁਰਾ ਹੋਇਆ ਭਾਈ, ਤਾਂ ਜੋਰਾ ਇੱਕਦਮ ਘਬਰਾ ਕੇ ਮੰਜੇ ਤੋਂ ਖੜ੍ਹਾ ਹੋਇਆ। ਜੋਰਾ ਜਦ ਉੱਠ ਕੇ ਗੇਟ ਕੋਲ ਖੜ੍ਹੇ ਫੌਜੀ ਕੋਲ ਗਿਆ ਤਾਂ ਉਸਨੇ ਇਹ ਸੁਣ ਕੰਨ ਖੜ੍ਹੇ ਹੋ ਗਏ ਸਨ ਕਿ ਮਨਜਿੰਦਰ ਘਰੋਂ ਦੌੜ ਗਈ ਹੈ। ਜੋਰੇ ਨੇ ਫੌਜੀ ਨਾਲ ਮਨਜਿੰਦਰ ਬਾਰੇ ਕੁਝ ਗੱਲਾਂ ਕੀਤੀਆਂ ਤੇ ਆਪਣਾ ਪੱਲਾ ਛੁਡਾ ਆਪਣੇ ਘਰ ਆ ਗਿਆ। ਜਗੀਰੋ ਵਿਹੜੇ 'ਚ ਮੰਜੇ 'ਤੇ ਬੈਠੀ ਰੋਂਦੀ ਹੋਈ ਬੋਲੀ, ਮੈਨੂੰ ਪਹਿਲਾਂ ਪਤਾ ਹੁੰਦਾ ਮਨਜਿੰਦਰ ਇਹ ਕਾਰਾ ਕਰੇਗੀ ਤੇ ਮੈਂ ਫੌਜੀ ਨੂੰ ਕਦੇ ਵੀ ਡਿਊਟੀ 'ਤੇ ਜਾਣ ਨਾ ਦਿੰਦੀ। ਸਾਨੂੰ ਸਾਰੇ ਪਿੰਡ 'ਚ ਬਦਨਾਮ ਕਰ।